ਝਾੜੂ ਵੀ ਲਾਈ ਦਿੰਦੀ ਆ ਫਟਾਫਟ।
ਲਾ ਦੇ, ਪਾਣੀ ਪੂਣੀ ਛਿੜਕ ਲਿਆ ਕਰ ਮਾੜਾ ਮੋਟਾ। ਉੱਤੇ ਪਾਈ ਜਾਂਦੀ ਆ, ਨਹਾ ਕੇ ਬੈਠੀ ਆ ਹੁਣ ਮੈਂ।
ਮਾਂ, ਤੈਨੂੰ ਕੀ ਹੋ ਜਾਂਦਾ? ਤੂੰ ਤਾਂ ਸਵੇਰੇ ਭਰਿੰਡਾ ਖਾ ਲੈਨੀ ਆ, ਤੜਕਾ ਹੀ ਬੋਲਣ ਲੱਗ ਜਾਂਦੀ ਆਗੀ।
ਸਵੇਰੇ ਭਰਿੰਡਾ ਖਾ ਲੈਣੀ ਆ। ਚਾਹ ਦੀ ਘੁੱਟ ਮੰਗੀ ਸੀ, ਉਹ ਮੂਤ ਵਰਗੀ ਕਰਕੇ ਮੱਥੇ ਮਾਰੀ ਤਾ।
ਜੇ ਮੂਤ ਵਰਗੀ ਬਣਾਈ ਸੀ ਨਾ, ਐਂ ਕਰਿਆ ਕਰ, ਤੂੰ ਦੁੱਧ 'ਚ ਪੱਤੀ ਪਾ ਕੇ ਆਪ ਹੀ ਪੀ ਲਿਆ ਕਰ, ਨਾਲੇ ਘੁੱਟ ਮੈਨੂੰ ਦੇ ਦਿਆ ਕਰ।
ਨਾ ਤੈਨੂੰ ਕਾਹਦੇ ਵਾਸਤੇ ਲਿਆਂਦਾ ਮੇਰੇ ਪਿਓ ਦੀ ਰੰਨੇ?
ਫਿਰ ਤੂੰ ਹੀ ਕਹਿੰਦੀ ਆ ਵੀ ਵਧੀਆ ਨਹੀਂ ਬਣਾਉਂਦੀ, ਹੁਣ ਹੋਰ ਦੱਸ ਮੈਂ ਕੀ ਕਰਾਂ?
ਚੱਲ ਚੰਗਾ, ਸੰਭਰ ਲਾ, ਸੰਭਰ ਲਾ।
ਗੱਲ ਗੱਲ ਤੇ ਪਿਓ ਦੀ ਰੰਨ, ਪਿਓ ਦੀ ਰੰਨ। ਚੱਜ ਨਾਲ ਬੋਲ ਪਿਆ ਕਰ, ਤੂੰ ਮਾਂ ਮੇਰੀ।
ਚੱਲ ਲਾ ਲਾ ਝਾੜੂ।
ਹਜੇ ਤਾਂ ਮੈਂ ਸੱਸ ਹੀ ਕਹਿਣੀ ਆ, ਦੇਖੀ ਤਾਂ ਸਹੀ, ਜੇ ਮੈਂ ਆਪਦੀ ਆਈ ਤੇ ਆ ਗਈ ਨਾ, ਤੈਨੂੰ ਬੁੱਢੜੀ ਤੋਂ ਬਗੈਰ ਨਹੀਂ ਬੋਲਦੀ ਮੈਂ ਵੀ।
ਪਸੀਨਾ ਆਉਣ ਲਾਤਾ ਬੇਵੜੇ ਨੱਕ ਬੁਲਾ ਕੇ ਹੈ। ਮੌਲੀ ਮੈਂ ਸੰਗ ਹੱਡ ਨਿਕਲੇ ਪਏ ਨੇ, ਗੁੱਸਾ ਇੰਨਾ ਕਰਦੀ ਆ, ਕਾਹਨੂੰ ਪੁੱਛਦੇ ਹੋ?
ਮਾਂ, ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਝਾੜੂ ਲੱਗਦਾ, ਉੱਠ ਕੇ ਖੜੀ ਹੋ ਜਾ, ਆਪ ਹੀ ਝਾੜੂ ਲਾ ਦੇ। ਬਥੇਰਾ ਲਾ ਲੇਂਗੀ ਤੂੰ, ਜਦੋਂ ਲੜਨਾ ਹੁੰਦਾ ਤੇਰੀ ਜੀਭ ਚੱਲਦੀ ਆ ਨਾ, ਝਾੜੂ ਨਹੀਂ ਲਾ ਸਕਦੀ।
ਮੈਂ ਤੈਨੂੰ ਦੱਸਦੀ ਗੱਲ, ਹਜੇ ਮੈਂ ਬੁੜੀ ਕੋਈ ਨਹੀਂ ਹੋਈ, ਡਾਂਗ ਪਈ ਆ ਮੇਰੇ ਗਿੱਟਿਆਂ 'ਚ, ਮਰੂ ਚੱਕ ਕੇ। ਚੱਕ ਝਾੜੂ, ਝਾੜੂ ਚੱਕ, ਚੱਕ ਚੱਕ ਝਾੜੂ, ਬੱਕਰ ਮਾਰ, ਚੱਲ।
ਇਹੀ ਡਾਂਗ ਨਾ ਮੈਂ ਤੇਰੀ ਢੂਹੀ 'ਚ ਮਾਰੂੰ ਚੱਕ ਕੇ। ਕਿਵੇਂ ਦੁਖੀ ਕਰਨ ਲੱਗੀ ਆ ਗਈ।
ਕੀ ਲੱਛਣ ਕਰਦੀ ਐ?
ਮੇਰੇ ਤਾਂ ਲੱਛਣ ਦੀਂਦੇ ਨੇ, ਤੁਹਾਡੇ ਨਹੀਂ ਲੱਛਣ ਦੀਂਦੇ।
ਮੈਂ ਤੈਨੂੰ ਦੱਸਦੀ ਗੱਲ, ਢਾਈ ਹੱਡੀਆਂ ਨਾਲ ਲੈ ਲੂੰ ਗੋਡਿਆਂ ਥੱਲੇ ਹੁਣ।
ਫਿਰ ਮੈਂ ਕਿਹੜਾ ਛੱਡੂੰਗੀ, ਮੈਂ ਵੀ ਗੋਡਿਆਂ ਥੱਲੇ ਹੀ ਲੈ ਕੇ ਘੜੀਸੂੰ ਤੈਨੂੰ ਬੁੱਢੀਏ।
ਉਰੇ ਆ ਨੀ, ਉਰੇ ਆ।
ਹੁਣ ਇਹਦੇ ਪਤਾ ਨੀ ਕੀ ਲੜ ਗਿਆ।
ਨਾ ਆਹ ਕੂੜਾ ਕੌਣ ਤੇਰਾ ਪਿਓ ਹੁੰਜੂਗਾ ਇੱਥੋਂ? ਹੈਂ? ਆ ਜਿਹੜੇ ਡੇਲੇ ਨੇ, ਡੇਲੇ ਏਡੇ ਏਡੇ ਨੇ, ਤੈਨੂੰ ਕੂੜਾ ਨਹੀਂ ਦਿੰਦਾ ਕਿਤੇ ਪੈਰ ਖਾ ਲੈ ਖੁੰਝਿਆਂ 'ਚ।
ਮਾਂ, ਮੇਰੀ ਗੱਲ ਸੁਣ ਲਾ। ਚਲ ਕੋਈ ਨਾ, ਜੇ ਮਾੜਾ ਮੋਟਾ ਰਹਿ ਗਿਆ ਫਿਰ ਤੂੰ ਹੁਣ ਝਾੜ ਕੇ ਉੱਧਰ ਸਿੱਟ ਦਿੰਦੀ ਉੱਠ ਕੇ। ਹੈ, ਮੇਰੀ ਗੱਲ ਸੁਣ ਮਾਂ, ਮੈਂ ਇੱਕ ਗੱਲ ਮੈਂ ਤੈਨੂੰ ਅੱਜ ਕਹਿਣੀ, ਜੇ ਅੱਜ ਤੋਂ ਬਾਅਦ ਨਾ ਮੇਰੀ ਮਾਂ ਨੂੰ ਜਾਂ ਮੇਰੇ ਪਿਓ ਨੂੰ ਫੜਿਆ ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਅੱਛਾ, ਫਿਰ ਕੀ ਕਰ ਦੇਂਗੀ ਤੂੰ?
ਬਥੇਰਾ ਕੁਛ ਕਰ ਦੂੰ ਜੇ ਮੈਂ ਆਪਦੀ ਆਈ ਤੇ ਆ ਗਈ।
ਮੈਂ ਤੈਨੂੰ ਦੱਸਦੀ ਗੱਲ, ਸੰਭਰਨਾ ਹੁੰਦਾ ਸੰਭਰ ਲਿਆ ਕਰ ਚੱਜ ਨਾਲ, ਤੇ ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ। ਹਾਂ।
ਜੇ ਵਧੀਆ ਸੁੰਬਰਨਾ ਹੁੰਦਾ ਨਾ, ਐਂ ਕਰ, ਤੂੰ ਆਪ ਉੱਠ ਕੇ ਝਾੜੂ ਲਾ ਦਿਆ ਕਰ, ਬਥੇਰੀ ਹਜੇ ਹੱਟੀ ਕੱਟੀ ਪਈਆਂ।
ਹੱਟੀ ਕੱਟੀ ਪਈਆਂ ਬੈ, ਤੈਨੂੰ ਪੋਚਾ ਨਹੀਂ ਲਾਉਣਾ ਆਉਂਦਾ, ਕੋਈ ਲੈਣਾ ਨਹੀਂ ਦੇਣਾ ਨਹੀਂ ਹੈ, ਦਾਲ ਪਾਣੀ ਤੈਨੂੰ ਨਹੀਂ ਕਰਨਾ ਆਉਂਦਾ, ਉਹ ਵੀ ਮੈਂ ਸਿਖਾਇਆ 2 ਮਹੀਨਿਆਂ ਬਾਅਦ ਵਿਆਹ ਤੋਂ।
ਮੈਂ ਤਾਂ ਨਾ ਥੱਕ ਗਈ ਆ ਤੁਰ ਕੇ ਆਉਂਦੀ ਆਉਂਦੀ ਵੀ, ਲੱਤਾਂ ਜਮਾਂ ਹੰਭ ਗਈਆਂ। ਭਾਬੀ ਨੂੰ ਫੋਨ ਲਾਇਆ, 10 ਵਾਰੀ ਫੋਨ ਲਾਤਾ ਨਾ, ਇਹਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਆਪਦੇ ਪੇਕਿਆਂ ਦਾ ਫੋਨ ਚੱਕਣਾ ਹੁੰਦਾ, ਉਦੋਂ ਤਾਂ ਪਹਿਲੀ ਰਿੰਗ ਤੇ ਐਂ ਉੱਡੀ ਜਾਊਗੀ, ਤੇ ਇਹਨੂੰ ਮੇਰੇ ਫੋਨ ਦਾ ਪਤਾ ਹੀ ਨਹੀਂ ਲੱਗਿਆ। ਕੋਈ ਨਾ, ਕਰਦੀ ਆ ਮਾਂ ਨਾਲ ਗੱਲ, ਮਾਂ ਹੀ ਇਹਨੂੰ ਸਿੱਧੀ ਕਰੂਗੀ, ਐਂ ਨਹੀਂ ਇਹ ਲੋਟ ਆਉਂਦੀ, ਸਿਰ ਤੇ ਬਿਠਾ ਰੱਖਿਆ ਹੈਗਾ ਇਹਨੂੰ। ਹੋ ਬੈਠੀ ਮਾਂ।
ਲੈ ਨੀ ਬਾਗਰੂ ਬਾਗਰੂ, ਮੇਰੀ ਧੀ ਰਾਣੀ ਆ ਗਈ ਕੁੜੇ। ਹਾਏ ਹਾਏ, ਤੁਰੀ ਆਉਣੀ ਆ, ਤੂੰ ਮੈਨੂੰ ਫੋਨ ਕਰ ਦਿੰਦੀ ਹੈ, ਤੈਨੂੰ ਬਾਈ ਜਾ ਕੇ ਲੈ ਆਉਂਦਾ।
ਫੋਨ ਮਾਂ 15 ਵਾਰੀ ਫੋਨ ਲਾਤੇ ਭਾਬੀ ਦੇ ਫੋਨ ਤੇ, ਉਹਨੇ ਫੋਨ ਹੀ ਨਹੀਂ ਚੱਕਿਆ ਹੈਗਾ।
ਲਾ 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 ਲਾ। ਕੀ ਹੋ ਗਿਆ ਤੈਨੂੰ? ਆਏ ਕਾਹਤੋਂ ਰੋਂਦੀ ਆ? ਹੈਂ? ਨਹੀਂ, ਹੋ ਕੀ ਗਿਆ ਮੈਨੂੰ ਦੱਸ ਪਹਿਲਾਂ, ਗੱਲ ਦੱਸ ਕੀ ਹੋ ਗਿਆ? ਗੱਲ ਦੱਸ, ਗੱਲ ਦੱਸ ਪੁੱਤ, ਗੱਲ ਦੱਸ ਮੈਨੂੰ ਕੀ ਹੋ ਗਿਆ? ਕੀ ਹੋ ਗਿਆ ਹੈ? ਆਏ ਕਾਹਤੋਂ ਰੋਂਦੀ?
ਗੱਲ ਕੀ ਦੱਸਾਂ ਮਾਂ?
ਹਾਂ।
ਮੈਨੂੰ ਤਾਂ ਉਹਨੇ ਕੁੱਟ ਕੇ ਘਰੋਂ ਕੱਢਤਾ। ਮੈਂ ਤਾਂ ਆਪਦਾ ਸਮਾਨ ਵੀ ਸਾਰਾ ਲੈ ਆਈ ਚੱਕ ਕੇ, ਦੇਖ ਬੈਗ ਭਰ ਕੇ ਕੱਪੜਿਆਂ ਦਾ, ਆਪਦੀ ਮਾਂ ਮਗਰ ਲੱਗ ਕੇ।
ਕਿਹਦੀ ਇੰਨੀ ਹਿੰਮਤ ਪੈ ਗਈ ਮੇਰੀ ਧੀ ਦੇ ਹੱਥ ਚੱਕਣ ਦੀ?
ਚੱਲ ਮੇਰੀ ਗੱਲ ਸੁਣ, ਤੂੰ ਚੁੱਪ ਕਰ, ਉਹਨੂੰ ਮੈਂ ਬਾੜੇ 'ਚ ਭੇਜਦੀ ਆ ਬਹੂ ਨੂੰ ਆਪਣੀ ਨੂੰ, ਫੇਰ ਦੱਸੀ ਮੈਨੂੰ ਕੀ ਗੱਲ ਹੋ ਗਈ। ਮੈਂ ਪਾੜੂ ਮੇਰੇ ਪਿਓ ਦੀ ਰੰਨਾਂ ਦੀ ਖਾਖਾਂ, ਕਿਹਨੇ ਤੈਨੂੰ ਕੁਛ ਕਿਹਾ?
ਨਾ ਮੇਰੀ ਸੱਸ ਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈਗਾ ਗਾ ਵੀ ਕਿੰਨੇ ਗਰਮ ਸੁਭਾਅ ਦੀ ਹੈਗੀ, ਸਾਰਾ ਦਿਨ ਨਗੋਚਾਂ ਹੀ ਕੱਢੀ ਜਾਂਦੀ ਰਹਿੰਦੀ।
ਚੱਲ ਤੂੰ ਮੇਰੀ ਗੱਲ ਸੁਣ, ਕੋਈ ਨਾ ਤੂੰ ਚੁੱਪ ਕਰ, ਇਹਨੂੰ ਬਾੜੇ 'ਚ ਭੇਜਦਾ, ਫੇਰ ਆਪਾਂ ਮਾਵਾਂ ਧੀਆਂ ਗੱਲ ਕਰਾਂਗੇ।
ਆਹ ਕੰਮ ਨੀ ਤੈਨੂੰ ਤੇਰੀ ਮਾਂ ਨੇ ਕਰਨਾ ਸਿਖਾਇਆ?
ਨੀ ਕਰਨਾ ਨੀ ਉਰੇ ਆ ਭੈਣੇ।
ਆਈ ਮਾਂ।
ਨਾ ਇਹਨੂੰ ਆਈ ਨਹੀਂ ਪਤਾ ਲੱਗਦਾ ਵੀ ਘਰੇ ਕੋਈ ਆ ਰਿਹਾ, ਵੀ ਆਪਾਂ ਮਿਲਦੇ ਗਿਲਦੇ ਹੁੰਨੇ ਹੈਗੇ।
ਨੀ ਮੈਂ ਕਹਿਣੀ ਆ ਜਮੀ ਜੂਣੀ ਸਰਕਦੀ ਕੰਨ ਤੇ ਹੈ, ਕੋਈ ਲੜੀ ਜਾਵੇ ਕੋਈ ਭਿੜੀ ਜਾਵੇ, ਐ ਫਿਰਦੀ ਰਹੂਗੀ ਗੂੰਗਾ ਗੁੜ ਖਾ ਕੇ। ਮੈਂ ਬਥੇਰਾ ਬਣਾਉਣੀ ਆ ਉਹਦੇ ਨਾਲ। ਹਾਂ
ਨਹੀਂ ਤੇ ਤੂੰ ਫਿਰ ਇਹਨਾਂ ਨੂੰ ਅੱਡ ਕਿਉਂ ਨਹੀਂ ਕਰਦੀ ਹੈਗੀ ਗੀ? ਤੂੰ ਕਹਿੰਦੀ ਕਾਹਤੋਂ ਨਹੀਂ ਹੈਗੀ ਕਿ ਮੁੰਡੇ ਨੂੰ ਵੀ ਭਾਈ ਅੱਡ ਹੋ ਜਾ, ਜਦੋਂ ਇਹਨੇ ਘਰ ਦੀ ਦੇਖਭਾਲ ਨਹੀਂ ਕਰਨੀ, ਆਏ ਗਏ ਨੂੰ ਇਹਦੀ ਇੱਜ਼ਤ ਨਹੀਂ ਕਰਨੀ, ਪੁੱਛਣਾ ਨਹੀਂ ਹੈਗਾ ਕਿਸੇ ਨੂੰ ਦੁੱਖ ਸੁੱਖ ਬਾਰੇ।
ਨੀ ਧੀਏ ਅੱਡ ਕਰਕੇ ਕੀ ਕਰੂੰਗੀ, ਕੱਲਾ ਕਹਿਰਾ ਪੁੱਤ ਹੈ, ਲੈ ਕੇ ਉਹਨੂੰ ਅੱਡ ਹੋ ਜੂਗੀ। ਮੈਂ ਤਾਂ ਮਾਸਾ ਸੁੱਖਾ ਸੁੱਖ ਸੁੱਖ ਕੇ ਲੈਤਾ ਉਹਦਾ ਪੁੱਤ, ਇਹਦੇ ਪਿੱਛੇ ਲੱਗ ਕੇ ਮੈਂ ਉਹਦਾ ਪੁੱਤ ਕਿਵੇਂ ਛੱਡਦਾ?
ਤੇ ਫਿਰ ਤੂੰ ਮਾਂ ਉਹਨੂੰ ਸਮਝਾ ਕੇ ਰੱਖਿਆ ਕਰ। ਤੂੰ ਤਾਂ ਉਹਨੂੰ ਪਹਿਲਾਂ ਤਾਂ ਲਾਡਲੀ ਲਾਡਲੀ ਕਰਕੇ ਵੀ ਮੇਰੇ ਕੱਲੀ ਬਹੂ ਨੂੰ ਸਿਰ ਤੇ ਬਿਠਾ ਲਿਆ, ਹੁਣ ਜਦੋਂ ਸਿਰ 'ਚ ਗਲੀਆਂ ਕਰਨ ਲੱਗੀ ਅਕਲ ਹੁਣ ਤੈਨੂੰ ਵੀ ਆਈ ਏ।
ਚੱਲ ਕੋਈ ਨਾ, ਮੇਰਾ ਪੁੱਤ ਤਾਂ ਨੀ ਮੈਨੂੰ ਮਾੜਾ ਕਹਿੰਦਾ, ਬਗਾਨੀਆਂ ਧੀਆਂ ਤਾਂ ਅੱਜ ਕੱਲ ਪੁੱਤ ਕਿਸੇ ਦੀਆਂ ਨਹੀਂ ਬਣੀਆਂ। ਚੱਲ ਕੋਈ ਨਾ, ਚੱਲੀ ਜਾਂਦੇ ਜਿਵੇਂ ਚੱਲਦਾ।
ਲੈ ਹਜੇ ਤੱਕ ਨਹੀਂ ਬਾਹਰ ਨਿਕਲੀ, ਉੱਥੇ ਖੜ ਕੇ ਆਪਣੀਆਂ ਚੁਗਲੀਆਂ ਸੁਣੀ ਜਾਂਦੀ ਉਹ, ਗੱਲਾਂ ਸੁਣੀ ਜਾਂਦੀ ਉਹ। ਆਏ ਜੇ ਤਾਂ ਬਾਲੇ ਚਸਕੇ ਰਹਿੰਦੇ ਆ ਇਹਨੂੰ, ਵਿੱਚ ਦੀ ਮੋਰੀਆਂ ਦੇ ਐਂ ਦੇਖਣ ਲੱਗ ਜੂ ਵੀ ਕਰਦੀਆਂ ਕੀ ਐ।
ਕੋਈ ਨਾ ਤੂੰ ਚੁੱਪ ਕਰ, ਉਹ ਤਾਂ ਸੁਣ ਸੁਣ ਕੇ ਹੱਸਦੀ ਹੋਣੀ ਹੈ ਵੀ ਵਧੀਆ ਹੋਇਆ ਇਹਦੀ ਧੀ ਦਾ ਵੀ ਘਰ ਪੱਟਿਆ ਗਿਆ ਨਾਲ ਦੀ ਨਾਲ ਹੈ। ਤੂੰ ਚੁੱਪ ਕਰ, ਉਹਨੂੰ ਬੋਲ ਮਾਰ ਕੇ ਹੁਣ ਮੈਂ ਬਾੜੇ 'ਚ ਭੇਜਦੀ ਆ, ਫੇਰ ਆਪਾਂ ਖੁੱਲ ਕੇ ਗੱਲ ਕਰਾਂਗੇ।
ਉਹ ਤਾਂ ਮਾਂ ਮੇਰੇ ਨਾਲ ਰੋਜ਼ ਹੀ ਕਲੇਸ਼ ਕਰਦਾ ਰਹਿੰਦਾ ਗਾ ਆਪਦੀ ਮਾਂ ਮਗਰ ਲੱਗ ਕੇ। ਮੈਂ ਰੋਜ਼ ਰੋਜ਼ ਉਹ ਤੋਂ ਛਿੱਤਰ ਖਾਈ ਜਾਵਾਂ, ਪੀ ਕੇ ਸ਼ਰਾਬ ਡੱਕ ਕੇ ਆ ਕੇ ਮੇਰੇ ਤੇ ਰੋਜ਼ ਜਮਾਉਣ ਲੱਗ ਜਾਂਦਾ।
ਲੈ ਭੈਣ ਆਈ ਹੋਈ ਆ। ਹੋਰ ਸੰਦੀਪ ਕਿਵੇਂ ਆ, ਠੀਕ ਆ?
ਭੈਣ ਤਾਂ ਠੀਕ ਆ ਨਾ, ਮੈਨੂੰ ਆਏਂ ਦੱਸ, ਤੈਨੂੰ ਹੁਣ ਘੰਟੇ ਬਾਅਦ ਭੈਣ ਦਾ ਪਤਾ ਲੱਗਿਆ ਗਾ? ਮੈਂ ਤਾਂ ਕਦੋਂ ਦੀ ਆਈ ਹੋਈ ਆ, ਮੈਨੂੰ ਤਾਂ ਹੋ ਗਏ 15 ਮਿੰਟ ਇੱਥੇ ਬੈਠੀ ਨੂੰ ਮਾਂ ਕੋਲੇ।
ਪਤਾ ਨਹੀਂ।
ਜੇ ਇਹਨੂੰ ਪਤਾ ਲੱਗਦਾ ਹੋਵੇ ਫਿਰ ਮੈਂ ਰੋਜ਼ ਕਾਹਨੂੰ ਬਿਲਕਾਂ, ਕਾਹਨੂੰ ਮੈਂ ਗਾਲਾਂ ਕੱਢਾਂ ਇਹਨੂੰ, ਕਾਹਨੂੰ ਮੈਂ ਪੁੱਠਾ ਸਿੱਧਾ ਬੋਲਾਂ।
ਇਹ ਗੱਲਾਂ ਭਾਬੀ ਤੇਰੇ ਵਾਸਤੇ ਚੰਗੀਆਂ ਨਹੀਂ ਹੈਗੀਆਂ ਹੀ ਆ। ਅਸੀਂ ਕਿਹੜਾ ਇੱਥੇ ਆ ਕੇ ਸਾਰੀ ਉਮਰ ਬੈਠਣਾ ਹੁੰਦਾ, ਕਦੇ ਕਦਾਈ ਆਉਣਾ ਹੁੰਦਾ ਹੈਗਾ। ਤੂੰ ਤਾਂ ਆ ਕੇ ਨਾ ਮੂੰਹ ਬਣਾ ਲੈਂਦੀ ਆ ਮੈਨੂੰ ਦੇਖ ਕੇ ਵੀ ਕਾਹਤੋਂ ਆ ਗਈ ਇਹ।
ਨਹੀਂ ਭੈਣੇ, ਮੈਂ ਕਦੋਂ ਮੂੰਹ ਬਣਾਈਆਂ? ਮੈਂ ਤਾਂ ਕਹਿੰਦੀ ਆ ਸਗੋਂ ਵਧੀਆ ਤੂੰ ਆ ਕੇ ਗਈ ਆ, ਮਿਲ ਜਾਏਗੀ, ਨਾਲੇ ਮਾਂ ਨੂੰ ਸਮਝਾ ਦੀ। ਇਹ ਮੈਨੂੰ ਨਾ ਲੜਦੀ ਰਹਿੰਦੀ ਆ, ਮੇਰੇ ਨਾਲ ਬੋਲਦੀ ਰਹਿੰਦੀ ਆ।
ਚੱਲ ਕੋਈ ਨਾ, ਲੱਗ ਗਈ ਉਂਗਲ ਲਾਉਣ ਹੁਣ ਸਾਰੀ। ਤੂੰ ਇੱਥੇ ਚਬੂਤਰੇ ਤੇ ਚੜ ਕੇ ਬਹਿ ਗਈ, ਚਾਹ ਪਾਣੀ ਮੈਂ ਆਪੇ ਕਰ ਦੂੰਗੀ, ਜਾਂ ਬਾੜੇ 'ਚ ਗੇੜਾ ਮਾਰਨ ਵਾਲੇ ਕੂੜਾ ਡੇ ਗਿਆ ਚੱਕ ਕੇ।
ਲੈ ਕਿਰਨਾ ਸੱਟੀ ਆ ਕੂੜਾ, ਜੇ ਮਾਂ ਨੇ ਆ ਗਈ ਉੱਤੇ ਫਿਰ ਉਹਨੇ ਫੇਰ ਬੋਲਣਾ। ਇਹਦਾ ਪਤਾ ਨਹੀਂ ਕੀ ਹੋਇਆ ਹੋਇਆ, ਸਵੇਰ ਤੋਂ ਹੀ ਬੋਲਣ ਲੱਗ ਜੂ, ਸ਼ਾਮਾਂ ਪੈ ਜਾਂਦੀਆਂ ਨੇ, ਇਹ ਨਹੀਂ ਟਿਕਦੀ, ਨਾ ਇਹਦੀ ਖੜਦੀ ਆ ਜੀਭ। ਚੱਲ ਹੁਣ ਤਾਂ ਉੱਤੋਂ ਇੱਕ ਇਹ ਦੁਖੀ ਕਰਦੀ ਸੀ, ਉੱਤੋਂ ਆ ਕੁੜਖਾਨਾ ਆ ਕੇ ਮੇਰੇ ਦਰ ਤੇ ਬਹਿ ਗਿਆ, ਇਹਨੇ ਉਦੋਂ ਮੇਰਾ ਖੂਨ ਪੀ ਲੈਣਾ। ਮਾਂ ਨੂੰ ਚੰਗੀ ਮੱਤ ਤਾਂ ਕੀ ਦੇਣੀ ਆ, ਸਗੋਂ ਹੋਰ ਮੇਰੇ ਨਾਲ ਲੜਾਈ ਕਰਾਊਗੀ। ਸਿੱਟੀ ਆਉਂਦੀ ਆ, ਚੱਲ ਫਟਾਫਟ ਸਿੱਟੇ ਆਵਾਂ ਕੂੜਾ। ਹਜੇ ਕਹਿੰਦੀ ਆ, ਕਹਿੰਦੀ ਬਾੜੇ 'ਚ ਜਾਇਆ ਹੀ, ਉੱਥੇ ਕਹਿੰਦੀ ਪਾਥੀਆਂ ਪੁੱਥੀਆਂ ਸਮਾਰੀਆਂ ਹੀ। ਆਏ ਨਹੀਂ ਹੈਗਾ ਵੀ ਚੱਲ ਕੁੜੀ ਆਈ ਹੋਈ ਆ, ਦੋ ਘੜੀ ਬੈਠ ਜਾਣ ਦੇ ਉਹਦੇ ਕੋਲੇ ਹਨਾ, ਚੱਲ ਬੰਦਾ ਸੌ ਦੁੱਖ ਦੀ ਸੁੱਖ ਦੀ ਕਰਦਾ। ਪਰ ਇਹ ਬੁੜੀ ਕਿੱਥੇ, ਜਿੰਨਾ ਚਿਰ ਬੁੜੀ ਆ ਨਾ, ਇਹ ਨਹੀਂ ਮੇਰੇ ਪੈਰ ਲੱਗਣ ਦਿੰਦੀ।
ਲੈ ਮਾਂ ਤਾਂ ਨਾ ਉਹੀ ਬੋਲਣ ਲੱਗ ਜਾਂਦੀ ਆ ਵੀ ਠੰਡ ਇੰਨੀ ਵਰਦੀ ਆਗੀ, ਅੱਗ ਲੱਗਣੀ ਹੈ, ਸਿਆਲ ਦਾ ਮਹੀਨਾ ਗਾ, ਵੀ ਦੱਸ ਆ ਪਾਥੀਆਂ ਕੀ ਸੁੱਕਦੀਆਂ ਨੇ? ਧੁੱਪਾਂ ਨਿਕਲਣ ਤਾਂ ਪਾਥੀਆਂ ਸੁੱਕਣ। ਇਹਨੂੰ ਤਾਂ ਉਹੀ ਬਸ 24 ਘੰਟੇ ਐਂ ਚੜਿਆ ਰਹਿੰਦਾ, ਉੱਥੇ ਪਾਥੀਆਂ ਲੈ ਆ, ਐਂ ਕਰਿਆ, ਇੱਥੇ ਚੁੱਲ੍ਹੇ 'ਚ ਅੱਗ ਬਾਲ ਕੇ ਬਹਿ ਜੂਗੀ। ਵੀ ਦੱਸ ਕਹਿੰਦੇ ਹੁੰਦੇ ਆ, ਬਾਲਣ ਤਾਂ ਅੱਗ ਹੀ ਨਹੀਂ ਸੁੱਕਦਾ ਹੈਗਾ, ਕਿਹੜੀਆਂ ਇੱਥੋਂ ਪਾਥੀਆਂ ਲੈ ਕੇ ਜਾਵਾਂ? ਆਹ ਲੈ ਗਿੱਲੀਆਂ ਪਈਆਂ ਨੇ। ਕੀ ਹੈਗਾ ਜੇ ਹੁਣ ਐਂ ਖਾਲੀ ਬੱਠਲ ਲੈ ਗਈ ਫੇਰ ਮੈਨੂੰ ਬੋਲੂਗੀ। ਕੀ ਕਰਾਂ ਮਨਾ, ਮੈਂ ਤਾਂ ਆਪ ਦੁਖੀ ਹੋਈ ਪਈ ਆਂਗੀ। ਸਿਆਪਾ ਖਾਨਾ, ਮੈਂ ਤਾਂ ਹੁਣ ਐ ਕਹੀ ਦੇਣਾ ਵੀ ਮਾਂ ਮੈਂ ਤਾਂ ਆਪ 4 ਦਿਨ ਆਪਦੇ ਪੇਕੇ ਲਾ ਕੇ ਆਉਣੀ ਆ, ਵੀ ਹੁਣ ਸੰਦੀਪ ਆਈ ਹੋਈ ਆਗੀ, ਮੇਰਾ ਤਾਂ ਖਹਿੜਾ ਛੁੱਟੂਗਾ।
ਚੱਲ ਪ੍ਰੀਤੋ, ਮੈਨੂੰ ਐ ਦੱਸ ਵੀ ਤੇਰੀ ਸੱਸ ਕੀ ਕਹਿੰਦੀ ਹੈ ਤੈਨੂੰ?
ਸੱਸ ਨੇ ਕੀ ਕਹਿਣਾ ਸੀਗਾ? ਆਖੇ ਤੇਰੀ ਮਾਂ ਨੂੰ ਕਿਹਾ ਸੀਗਾ ਸੋਨੇ ਦੀ ਚੈਨ ਪਾ ਦੇ, ਸਾਨੂੰ ਪਾਈ ਨਹੀਂ ਹੈਗੀ। ਦਾਜ ਪਿੱਛੇ ਸਾਰਾ ਦਿਨ ਮੇਰੇ ਨਾਲ ਲੜਾਈ ਕਰਦੀ ਰਹਿੰਦੀ ਹੈ, ਤੈਨੂੰ ਆਹ ਨਹੀਂ ਦਿੱਤਾ ਤੇਰੇ ਪੇਕਿਆਂ ਨੇ, ਤੈਨੂੰ ਆਹ ਨਹੀਂ ਦਿੱਤਾ ਤੇਰੇ ਪੇਕਿਆਂ ਨੇ। ਵੀ ਦੱਸ ਹੁਣ ਮੈਂ ਸਾਰਾ ਦਿਨ ਮਾਂ ਉਹ ਤਾਂ ਤੁਹਾਡੇ ਬਾਰੇ ਥੋੜੀ ਮਾੜਾ ਚੰਗਾ ਸੁਣੀ ਜਾਵਾਂ।
ਨਹੀਂ, ਮੇਰੀ ਗੱਲ ਸੁਣਤੀ ਏ, ਪਹਿਲਾਂ ਮੈਂ ਤਾਂ ਨਹੀਂ ਸਮਾਨ ਦਿੱਤਾ ਹੈ, ਸਮਾਨ ਤਾਂ ਤੈਨੂੰ ਦੇਵਾਂਗੇ, ਹਾਏ 4 ਮਹੀਨੇ ਤੇਰੇ ਵਿਆਹ ਨੂੰ ਹੋਏ ਨੇ ਹੈ। ਇਹੋ ਜਿਹੇ ਬੰਦਿਆਂ ਦਾ ਕੀ ਪਤਾ ਹੁੰਦਾ, ਸਮਾਨ ਲੈ ਕੇ ਮਗਰੋਂ ਕੁੱਟਮਾਰ ਕਰਨ ਲੱਗ ਜਾਂਦੇ ਨੇ। ਮੈਂ ਤੈਨੂੰ ਆਖਿਆ ਸੀ ਵੀ ਭਾਈ ਪਹਿਲਾਂ ਮੈਂ ਵਰਤੂੰਗੀ ਹੈ, ਤੁਹਾਡੇ ਕੋਲੇ ਬਾਅਦ ਚ ਸਮਾਨ ਪਹੁੰਚਾਉਂਗੀ 2-4 ਮਹੀਨਿਆਂ ਬਾਅਦ, ਫਿਰ ਭਾਵੇਂ ਸਿਉਣਾ ਪਾ ਦਈਏ, ਭਾਵੇਂ ਸਾਰਾ ਕੁਝ ਦੇ ਦਈਏ ਤੈਨੂੰ।
ਤੇ ਤੈਨੂੰ ਵੀ ਮਾਂ ਮੈਂ ਕਿਹਾ ਸੀ।
ਆਹ ਦੇਖ ਲੈ, ਉਹੀ ਕੰਮ ਹੋਈ ਜਾਂਦੇ ਨੇ ਹੁਣ, ਆ ਗਈ ਕੁੱਟ ਮਾਰ ਕੇ ਘਰੋਂ ਕੱਢਤੀ।
ਓਹੋ, ਕੰਮ ਤਾਂ ਉਹੀ ਹੋਈ ਜਾਂਦੇ, ਤੂੰ ਵੀ ਉਹ ਸ਼ਿੰਦਰ ਦੇ ਮਗਰ ਲਾ ਕੇ ਚੱਕ ਕੇ ਮੂੰਹ ਉਹਨਾਂ ਦੇ ਮੇਰੇ ਰਿਸ਼ਤਾ ਕਰਤਾ। ਤੈਨੂੰ ਪਤਾ ਵੀ ਸਿੰਦਰ ਦੀਆਂ ਗੱਲਾਂ 'ਚ ਦਮ ਨਹੀਂ ਹੁੰਦਾਗਾ, ਅੱਧਾ ਪਿੰਡ ਤੈਨੂੰ ਲਾਂਭੇ ਦਿੰਦਾਗਾ। ਇਹੋ ਜਿਹੇ ਉਹ ਰਿਸ਼ਤੇ ਕਰਾ ਕਰਾ ਰੰਗ ਲਾਉਂਦੀ ਆ, 10 ਕੁੜੀਆਂ ਘਰੇ ਬੈਠੀਆਂ ਆਈਆਂ।
ਨਹੀਂ ਮੈਨੂੰ ਕੀ ਪਤਾ ਸੀ, ਹੁਣ ਤੂੰ ਕਹਿੰਦੀ ਦਾਰੂ ਪੀਂਦਾ ਹੈ, ਮੈਂ ਤਾਂ ਕਹਿੰਦੇ ਵੈਸ਼ਨੂੰ ਹੋ ਜਾਵਾਂ, ਮੈਨੂੰ ਕੀ ਪਤਾ ਸੀ ਵੀ ਉਹ ਦਾਰੂ ਪੀਂਦਾ ਜਾਂ ਕੁਛ ਹੋਰ ਖਾਂਦਾ ਪੀਂਦਾ। ਮੈਂ ਤਾਂ ਇਹੀ ਆਖਿਆ ਸੀ ਵੀ ਮੈਨੂੰ ਕੁਛ ਨਹੀਂ ਚਾਹੀਦਾ, ਮੇਰੀ ਧੀ ਵਾਸਤੇ ਰਿਸ਼ਤਾ ਇਹੋ ਜਿਹਾ ਹੋਵੇ, ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਭਈ ਨਸ਼ੇ ਤੋਂ ਡਰ ਲੱਗਦਾ ਹੈ। ਮੇਰਾ ਆਪਦਾ ਨੀ ਪੁੱਤ ਖਾਂਦਾ ਤੇ ਅਗਲਾ ਵੀ ਨਾ ਖਾਂਦਾ ਹੋਵੇ।
ਤੈਨੂੰ ਵੀ ਪਤਾ ਮਾਂ ਮੈਂ ਉੱਥੇ ਕਿਵੇਂ ਦਿਨ ਕੱਢਦੀ ਆ, ਪਤਾ ਮੇਰੇ ਨਾਲ ਕਿੰਨਾ ਕਲੇਸ਼ ਕਰਦਾ, ਸਾਰਾ ਦਿਨ ਲੜਦਾ ਰਹਿੰਦਾ ਵੀ ਮਾਂ।
ਚੱਲ ਕੋਈ ਨਾ, ਮੇਰੀ ਗੱਲ ਸੁਣਾ, ਮੈਂ ਤਾਂ ਉਹ 12 ਤਾਲੀ ਬੁੜੀ ਤੇ ਮੈਂ ਖਾਖਾ ਪਾੜ ਕੇ ਆਉਂਗੀ, ਮੈਂ ਜਾਊਂਗੀ ਨਾਲੇ ਤੈਨੂੰ ਛੱਡ ਆਉਂਗੀ, ਨਾਲੇ ਉਹਦੀ ਮੈਂ ਚੰਗੀ ਖੜਕੈਤੀ ਕਰਕੇ ਆਉਂਗੀ। ਇੱਥੇ ਨਾ ਜਲੂਸ ਕੱਢ ਪੁੱਤ, ਆਪਣੇ ਤਾਂ ਆਂਢ ਗੁਆਂਢ ਵਾਲੇ ਐਂ ਕਹਿੰਦੇ ਨੇ ਵੀ ਤਕੜੇ ਘਰ ਚ ਵਿਆਹੀ ਹੋਈ ਐ ਕੁੜੀ ਹੈ, ਮੌਜ ਮਾਰਦੀ ਆ, ਬੇਇੱਜ਼ਤੀ ਹੋਊਗੀ ਬੇਇੱਜ਼ਤੀ ਮੇਰੀ, ਨੱਕ ਨਾ ਕਟਾ ਦੋ ਮੇਰਾ।
ਤਕੜੇ ਘਰ 'ਚ ਤਾਂ ਵਿਆਹੀ ਹੋਈ, ਪਰ ਮੇਰੀ ਗੱਲ ਸੁਣ ਲੈ ਮਾਂ, ਤੇਰਾ ਨੱਕ ਨਹੀਂ ਮੈਂ ਕਟਾਉਂਦੀ ਹੈਗੀ ਕਿ ਨਾ ਮੈਂ ਤੇਰੀ ਬੇਇੱਜ਼ਤੀ ਕਰਾਵਾਂ, ਪਰ ਮੈਂ ਉੱਥੇ ਨਹੀਂ ਜਾਂਦੀ ਹੈਗੀ। ਉਹਨੂੰ ਇੱਥੇ ਬੁਲਾ, ਇੱਥੇ ਬੁਲਾ ਕੇ ਉਹਦੇ ਸੱਦ ਕੇ ਬੇਇੱਜ਼ਤੀ ਕਰਨੀ ਆ। ਤੈਨੂੰ ਕੀ ਪਤਾ ਉਹ ਮੇਰੇ ਨਾਲ ਕੀ ਕੀ ਕੁਛ ਕਰਦਾ ਬਾਅਦ ਚ।
ਨਹੀਂ ਮੇਰੀ ਗੱਲ ਸੁਣਤੀ ਏ, ਲੈ ਕੇ ਪੰਚਾਇਤ ਆ ਗਏ, ਅਗਲੇ ਲੋਕ ਆਏ ਆਖਣਗੇ ਪੰਚਾਇਤ ਇਹਨਾਂ ਦੇ ਘਰੇ 4 ਮਹੀਨੇ ਕੁੜੀ ਵਿਆਹੀ ਨੂੰ ਹੋਏ ਨੇ, ਕਾਹਤੋਂ ਆ ਗਈ? ਤੇ ਤੂੰ ਹਜੇ ਨਿਆਣੀ ਆ, ਤੈਨੂੰ ਇਹੋ ਜਿਹੀਆਂ ਗੱਲਾਂ ਦਾ ਪਤਾ ਨਹੀਂ। ਕੋਈ ਨਾ, ਮੈਂ ਨਾਲੇ ਤੈਨੂੰ ਛੱਡ ਆਉਂਗੀ, ਨਾਲੇ ਮੈਂ ਆਪੇ ਗੱਲ ਕਰ ਆਉਂਗੀ।
ਆਹੋ।
ਆਪੀ ਗੱਲ ਕਰਿਆ ਨਾ ਤੁਸੀਂ ਮੇਰੇ ਕੋਲ ਗੇੜਾ ਮਾਰਦੇ ਹੋ 6 ਮਹੀਨਿਆਂ ਬਾਅਦ ਵੀ ਤੁਸੀਂ ਤਾਂ ਉਹ ਵੀ ਮੈਂ ਤੁਹਾਨੂੰ ਫੋਨ ਲਾ ਲਾ 10 ਫੋਨ ਲਾਉਣੇ ਪੈਂਦੇ ਆ, ਫੇਰ ਕਿਤੇ ਤੁਸੀਂ ਆਉਂਦੇ ਆ। ਆ ਇੱਕ ਮੇਰਾ ਭਰਾ ਹੈ ਜਾਂ ਕੁੱਡਰ, ਉਹਦੇ ਪਿੱਛੇ ਲੱਗਿਆ ਰਹਿੰਦਾ ਉਹਦੀ ਤੀਵੀਂ ਪਿੱਛੇ।
ਤੂੰ ਮੇਰੀ ਗੱਲ ਸੁਣ, ਮੈਂ ਲਾਉਂਗੀ, ਮੈਂ ਐਤਕੀ ਫੋਨ ਲਾਉਂਗੀ, ਉਹ ਛੋਟਾ ਜਿਹਾ ਬਟਨਾਂ ਵਾਲਾ ਮੈਨੂੰ ਫੋਨ ਲਾਇਆ ਕਰ। ਇਹ ਤਾਂ ਚੱਕਦੀ ਨਹੀਂ, ਇਹਨੂੰ ਤਾਂ ਆਏ ਆ ਕੁਛ ਮਰਜ਼ੀ ਹੋਈ ਜਾਵੇ ਇਹਦੀ ਧੀ ਕੋਲੇ, ਨਾ ਮੈਨੂੰ ਐਂ ਦੱਸੇ ਵੀ ਸੰਦੀਪ ਦਾ ਫੋਨ ਆਇਆ ਸੀ ਵੀ ਮੰਮੀ ਤੇ ਜਾਂ ਤੂੰ ਇਹਦੇ ਨਾਲ ਗੱਲ ਕਰ ਲੈ, ਮੈਂ ਤਾਂ ਗੱਲ ਹੀ ਨਹੀਂ ਕਰਨ ਦਿੰਦੀ ਹੈ।
ਤੇ ਮਾਂ ਉਹੀ ਤਾਂ ਮੈਂ ਤੈਨੂੰ
ਮੁੰਡਾ ਆ ਜਾਊਗਾ, ਉਹਨੂੰ ਲੈ ਕੇ ਅੰਦਰ ਬਹਿ ਜੂਗੀ, ਨਾ ਉਹਦਾ ਹਾਲ ਪੁੱਛਣ ਦੇਵੇ ਨਾ ਚਾਲ ਪੁੱਛਣ ਦੇਵੇ, ਪੁੱਤ ਕਦੋਂ ਆਇਆ, ਕਿੱਥੇ ਜਾਣਾ, ਕੀ ਕਰਦਾ ਕੀ ਨਾ ਕਰਦਾ। ਮੈਨੂੰ ਐਂ ਦੱਸ ਵੀ ਤੂੰ ਰੋਟੀ ਕਾਹਦੇ ਨਾਲ ਖਾਏਂਗੀ, ਕੀ ਬਣਾਈ ਐ ਆਪਣੇ?
ਰੋਟੀ ਤਾਂ ਮੈਂ ਸਾਗ ਨਹੀਂ ਖਾਊਂਗੀ, ਤੈਨੂੰ ਪਤਾ ਨਾ ਉੱਥੇ ਤੋਂ ਮੇਰੀ ਗੱਲ ਸੁਣਦੇ ਨਹੀਂ ਹੈਗੇ ਗੇ, ਤੇ ਜੇ ਮੈਂ ਉਹਨੂੰ ਕਹਿ ਵੀ ਦੇਵਾਂ, ਕਹਿ ਦੂੰਗਾ ਤੈਨੂੰ ਤਾਂ ਬਣਾਉਣਾ ਨਹੀਂ ਆਉਂਦਾ, ਤੈਨੂੰ ਤਾਂ ਤੇਰੀ ਮਾਂ ਨੇ ਸਿਖਾਇਆ ਨਹੀਂ ਚੱਜ ਸਾਗ ਬਣਾਉਣ ਦਾ।
ਲੈ ਦੇਖ ਲੈ, ਰਕਾਨ ਆ ਜਾਵਾਂ ਸਿਰੇ ਦੀ ਹੈ। ਚੱਲ ਤੂੰ ਐਂ ਕਰ, ਮੈਂ ਅੱਜ ਆਪਾਂ ਸਾਗ ਬਣਾ ਲੈਂਦੇ ਹਾਂ, ਨਾਲੇ ਤਾਂ ਆਪਾਂ ਸਾਗ ਤੋੜ ਲਿਆਵਾਂਗੇ, ਉਹ ਤਾਂ ਰਕਾਨ ਹਜੇ ਤੱਕ ਮੁੜੀ ਨਹੀਂ, ਨਾਲੇ ਉਹਨੂੰ ਦੇਖ ਲਾਂਗੇ, ਨਾਲੇ ਉਹਨੂੰ ਦੇਖ ਲਾਂਗੇ।
ਤੇ ਉਹ ਇੰਨਾ ਟਾਈਮ ਕਾਹਤੋਂ ਲਾਇਆ ਹੀ ਬਾੜੇ 'ਚ?
ਨਹੀਂ ਉਹ ਤਾਂ ਗੱਲਾਂ ਐ ਜੇ ਮਾਰੀ ਜਾਂਦੀ ਸੀ ਖੜੀ ਉੱਥੇ।
ਤੇ ਤੂੰ ਮਾੜੀ ਮੋਟੀ ਉਹਤੇ ਗੌਰ ਰੱਖਿਆ ਕਰਨਾ, ਉਹ ਤਾਂ ਕਦੋਂ ਦੀ ਗਈ ਹੋਈ ਹੈਗੀ।
ਨੀ ਧੀਏ ਗੋਡੇ ਦੁਖਦੇ ਨੇ, ਕਿੱਥੇ ਗੌਰ ਹੁੰਦੀ ਆ ਮੈਥੋਂ, ਜੇ ਤੁਰਿਆ ਜਾਂਦਾ ਹੋਵੇ ਮੈਂ ਆਪ ਹੀ ਨਾ ਬਾੜੇ 'ਚ ਵਗ ਜਾ ਕਰਾਂ।
ਚੱਲ ਤੂੰ ਆ ਜਾ, ਮੈਂ ਚੱਲਦੀ ਆ ਤੇਰੇ ਨਾਲ, ਮੈਂ ਦੇਖਦੀ ਆ ਉਹਨੂੰ ਵੀ ਉੱਥੇ ਆਂਢੀਆਂ ਗੁਆਂਢੀਆਂ ਕੋਲੇ ਜਾ ਕੇ ਬੈਠ ਜਾਂਦੀ ਹੋਊਗੀ ਮਾਂ, ਤਾਂ ਹੀ ਤਾਂ ਇੰਨਾ ਟਾਈਮ ਲਾ ਆਉਂਦੀ ਹੈਗੀ ਉਹ।
ਹੋਰ
ਉਹਨੂੰ ਤਾਂ ਐ ਹੁੰਦਾ ਵੀ ਬਸ ਮੈਂ ਘਰੋਂ ਨਿਕਲ ਗਈ ਤੇ ਫਿਰ ਉਹਨੂੰ ਲਾਹਾ ਹੋ ਜਾਂਦਾ ਹੈਗਾ ਵੀ ਮੈਨੂੰ ਹੁਣ ਤਾਂ ਮਾਂ ਨੇ ਕੁਛ ਨਹੀਂ ਕਹਿਣਾ, ਮੈਂ ਤਾਂ ਬਹਾਨਾ ਲਾ ਦੂੰਗੀ ਵੀ ਮੈਨੂੰ ਤਾਂ ਬਾੜੇ 'ਚ ਟਾਈਮ ਲੱਗ ਗਿਆ।
ਲਾਹਾ ਹੋ ਜਾਂਦਾ, ਚੁਗਲੀਆਂ ਕਰਨ ਦਾ ਲਾਹਾ ਹੋ ਜਾਂਦਾ ਉਹਨੂੰ, ਲਾਹਾ ਹੋ ਜਾਂਦਾ ਚੁਗਲੀਆਂ ਕਰਨ ਦਾ ਉਹਨੂੰ। ਚੱਲ।
ਆਇਆ ਚੱਲੀਏ ਆਪਾਂ, ਮੈਂ ਚੱਲਦੀ ਆਂ ਤੇਰੇ ਨਾਲ।
ਉਹ ਤੁਸੀਂ ਕਿੱਧਰ ਚੱਲ ਪਈਆਂ?
ਸਤਿ ਸ਼੍ਰੀ ਅਕਾਲ ਬਾਪੂ। ਮੈਂ ਤੂੰ ਵੀ ਘਰੇ ਵੜ ਜਾ ਕਰ, ਤੂੰ ਵੀ ਉਹ ਬਾਈ ਵਾਂਗੂ ਬਾਹਰ ਤੁਰਿਆ ਫਿਰਦਾ ਰਹਿੰਦਾ। ਮੈਂ ਤਾਂ ਕਦੋਂ ਦੀ ਆ ਰਹੀ ਹਾਂ, ਮੈਨੂੰ ਤਾਂ 2 ਘੰਟੇ ਹੋ ਗਏ ਆਈ ਨੂੰ।
ਉਹ ਮੈਂ ਭਾਈ ਉੱਥੇ ਬਹਿ ਜਾਂਦਾ ਨਾ ਬੁੜਿਆਂ ਕੋਲੇ ਬਹਿ ਜਾਂਦਾ।
ਨੀ ਧੀਏ, ਇਹਦਾ ਤਾਂ ਕੁਝ ਫਾਇਦਾ ਹੀ ਨਹੀਂ ਹੈਗਾ ਮੈਨੂੰ, ਨਾ ਤਾਂ ਇਹ ਬਹੂ ਨੂੰ ਆਖੇ ਨਾ ਇਹ ਮੁੰਡੇ ਨੂੰ ਆਖੇ। ਇਹ ਤਾਂ ਹੁਣ ਵੜ ਜੂਗਾ, ਹੁਣ ਰੋਟੀ ਖਾ ਕੇ ਫੇਰ ਨਿਕਲ ਜੂਗਾ।
ਉਹ ਇਹ ਤਾਂ ਸਾਰਾ ਦਿਨ ਉਹਦੇ ਨਾਲ ਲੜਦੀ ਰਹਿੰਦੀ ਹੈਗੀ, ਸਾਰਾ ਦਿਨ ਉਹਦੇ ਨਾਲ।
ਬਾਪੂ ਮੇਰੀ ਗੱਲ ਸੁਣ, ਤੂੰ ਮੇਰੀ ਮਾਂ ਚ ਕਸੂਰ ਕੱਢਦਾ, ਲੜਦੀ ਵੀ ਤਾਂ ਕਿਸੇ ਗੱਲ ਤੋਂ ਹੀ ਹੋਊਗੀ।
ਸੰਭਰਦੀ ਨਹੀਂ ਚੱਜ ਨਾਲ।
ਤੇ ਫਿਰ ਇਹ ਇਹਨੂੰ ਚੱਜ ਦੀ ਮੱਤ ਹੀ ਦਿੰਦੀ ਆ। ਕੋਈ ਰਿਸ਼ਤੇਦਾਰ ਆ ਗਿਆ, ਚਾਰ ਭੈਣ ਭਾਈ ਮਾਂ ਦੇ ਪੇਕੇ ਆ ਗਏ, ਮਾਮੇ ਤਾਏ ਆ ਗਏ, ਤੇ ਅਗਲੇ ਕੀ ਕਹਿਣਗੇ ਵੀ ਤੇਰੀ ਨੂੰਹ ਨੂੰ ਚੱਜ ਨਹੀਂ ਹੈਗਾ ਕਿਸੇ ਦਾ, ਚੰਗੇ ਹੀ ਸੋਚਦੀ, ਉਹਦਾ ਫਾਇਦਾ ਹੀ ਸੋਚਦੀ ਹੈ।
ਚੱਲ ਇਹ ਗੱਲਾਂ ਛੱਡ, ਤੂੰ ਕਿਵੇਂ ਆਈ ਆ?
ਨੀ ਪੁੱਤ, ਇਹਨੂੰ ਨਹੀਂ ਪਤਾ ਹੈਗਾ ਇਹ ਚੀਜ਼ਾਂ ਬਾਰੇ।
ਤੂੰ ਖੈਰ ਨਾਲ ਆਈ ਆ?
ਮੈਂ ਤਾਂ ਖੈਰ ਸੁੱਖ ਨਾਲ ਹੀ ਆਈ ਹਾਂ। ਕੋਈ ਨਾ ਤੂੰ ਬੈਠ, ਅਸੀਂ ਉਹਨੂੰ ਬੁਲਾ ਲਈਏ ਭਾਬੀ ਨੂੰ। ਬਾੜੇ 'ਚ ਨਾ ਉਹ ਭੇਜਿਆ ਤਾਂ ਮਾਂ ਨੇ ਉਹਨੂੰ ਉਹ ਲੈਣ ਸੀ ਪਾਥੀਆਂ,
ਕੂੜਾ ਸੁੱਟਣ ਭੇਜੇ ਸੀ, ਮੈਂ ਕਿਹਾ ਚਾਰ ਪਾਥੀਆਂ ਲਈ, ਹਜੇ ਤੱਕ ਨਹੀਂ ਮੁੜੀ।
ਹਜੇ ਤੱਕ ਆਈ ਨਹੀਂ ਹੈਗੀ, ਅੱਧਾ ਘੰਟਾ ਹੋ ਗਿਆ ਗਈ ਨੂੰ।
ਨਾਲੇ ਅਸੀਂ ਸਾਗ ਤੋੜ ਲਿਆਵਾਂਗੇ।
ਚਾਹ ਚੂਹ ਪਿਆਤੀ?
ਆਹੋ ਕੋਈ ਨਾ,
ਚਾਹ ਚੂਹ ਤਾਂ ਕੋਈ ਨਾ ਮੈਂ ਪੀ ਲਈ।
ਚੱਲ ਛੇਤੀ ਆ ਜੀ।
ਆਇਆ ਮੈਂ।
ਘਰੇ ਬਹਿ ਜੀ, ਬਾਹਰ ਖੁੱਲਾ ਹੈ ਤੇ ਤੂੰ ਵੀ ਹੁਣ ਬਾਹਰ ਤੁਰ ਜੇ।
ਲੈ ਉੱਤੋਂ ਇੱਕ ਰੱਬ ਨੇ ਸ਼ਰਮ ਲਾ ਲਈ ਆ, ਆ ਮਾੜੀਆਂ ਮਾੜੀਆਂ ਕਣੀਆਂ ਸਿੱਟੀ ਜਾਂਦਾ ਗਾ।
ਹੋਰ ਲੱਕੜੀਆਂ ਪੈਣ ਲੱਗ ਗਈਆਂ, ਕਣੀਆਂ ਪੈਣ ਲੱਗ ਗਈਆਂ ਧੀਏ, ਕੀ ਕਰੀਏ।
ਚੱਲ ਮਾਂ ਤੂੰ ਧਿਆਨ ਨਾਲ ਤੁਰੀ, ਡੱਗ ਡੁੱਗ ਨਾ ਦੇ। ਉਹੀ ਇਹਨੂੰ ਕੰਮ ਕਰਨਾ ਔਖਾ ਹੋ ਜਾਂਦਾ।
ਨਾ ਕੁੜੇ, ਤੈਨੂੰ ਮੈਂ ਐ ਆਖਿਆ ਸੀ ਵੀ ਪਾਥੀਆਂ ਦਾ ਬੱਠਲ ਲੈ ਕੇ ਘਰੇ ਆ ਜੀ, ਅਸੀਂ ਘਰ ਪਾ ਕੇ ਬਹਿ ਗਈ, ਮੇਰੇ ਪਿਓ ਦੀ ਬਹੂ ਹੈ ਮੇਰੇ ਦੀਏ।
ਮੇਰੀ ਗੱਲ ਸੁਣ ਲਾ ਮਾਂ, ਇੱਥੇ ਹੁਣ ਤੂੰ ਬਾਹਰ ਖੜੀ ਆ, ਹੁਣ ਤਾਂ ਨਾ ਬੋਲ, ਲੋਕ ਤਮਾਸ਼ਾ ਦੇਖਦੇ ਨੇ, ਦੇਖਦਾ ਕਿਵੇਂ ਬਾਹਰ ਖੜ ਕੇ ਸੁਣਨ ਲੱਗੇ ਨੇਗੇ।
ਭਾਬੀ, ਗੱਲ ਸੁਣ ਲੈ ਮੇਰੀ, ਘੱਟ ਤੂੰ ਵੀ ਨਹੀਂ ਹੈਗੀ ਮਾਂ ਨਾਲੋਂ, ਫਿਰ ਤੂੰ ਸਾਰੀ ਗਲਤੀ ਮੇਰੀ ਮਾਂ 'ਚ ਕੱਢ ਦਿੰਨੀ ਹੈਗੀ। ਹੁਣ ਤੂੰ ਆਪ ਹੀ ਸੋਚ ਆ, ਮੈਂ ਮਾਂ ਦੇ ਨਾਲ ਆਈ ਆ, ਤੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ, ਹਜੇ ਤੱਕ ਤੂੰ ਘਰੇ ਨਹੀਂ ਬੌੜੀ ਪਾਥੀਆਂ ਲੈ ਕੇ।
ਭੈਣੇ ਗੱਲ ਸੁਣ ਲੈ ਮੇਰੀ, ਆਹ ਹੱਥ ਲਾ ਕੇ ਦੇਖ ਲੈ, ਗਿੱਲੀਆਂ ਪਈਆਂ ਨੇ ਪੱਥ ਦੀਆਂ, ਜੇ ਹੁਣ ਮੈਂ ਲੈ ਕੇ ਜਾ।
ਲੈ ਦੇਖ ਲੈ ਨਾ, ਪਾਥੀਆਂ ਕਿਉਂ ਨਾ ਸੁਕਾਈਆਂ ਤੈਂ? ਇਹਨਾਂ ਨੂੰ ਟੋਟੇ ਟੋਟੇ ਕਰਕੇ ਰੱਖ ਦਿੰਦੀ। ਨਹੀਂ ਮੇਰੀ ਗੱਲ ਸੁਣ, ਨਹੀਂ ਉਹਦੀ ਨੂੰਹ ਪਾਥੀਆਂ ਪਾਦੀ ਨੀ ਮਰੂਲਿਆਂ ਵਰਗੀਆਂ ਹੈ, ਕੁੜਕ ਕੁੜਕ ਕਰਦੀਆਂ ਨੇ।
ਤੈਨੂੰ ਤਾਂ ਸਾਰਾ ਕੁਛ ਆਉਂਦਾ ਹੀ ਆ। ਫੇਰ
ਇਹਨੂੰ ਬੇਤਲ ਨੂੰ ਕੁਛ ਨਹੀਂ ਕਰਨਾ ਆਉਂਦਾ, ਕੀ ਕਰੀਏ ਦੱਸ, ਮੈਂ ਕਿੱਧਰ ਨਿਕਲਾਂ ਮੈਂ?
ਚੱਲ ਕੋਈ ਨਾ ਮਾਂ, ਮੇਰੀ ਗੱਲ ਸੁਣ ਲੈ, ਤੂੰ ਉਹ ਤੋਂ ਪਥਾ ਲਿਆ ਕਰ, ਕੋਈ ਨਾ ਪੈਸੇ ਦੇ ਦਿਆ ਕਰ, ਹੋਰ ਕੀ ਹੈਗਾ।
ਭਾਬੀ, ਮੇਰੀ ਗੱਲ ਸੁਣ, ਇਹ ਗੱਲ ਕਹਿਣ ਦੀ ਨਹੀਂ ਹੈਗੀ ਵੀ ਉਹ ਤੋਂ ਖਾ ਲਿਆ ਕਰ।
ਹਾਂ
ਮਾਂ ਤੈਨੂੰ ਚੰਗੇ ਲਈ ਕਹਿੰਦੀ ਆ ਵੀ ਜੇ ਹੁਣ ਨਾ ਸਿੱਖੇਂਗੀ ਤੇ ਤੂੰ ਬਾਅਦ ਚ ਜਦੋਂ ਚਾਰ ਜਵਾਕ ਜੰਮ ਲਏ ਉਦੋਂ ਸਿੱਖੇਂਗੀ। ਤੂੰ ਕਰਦੀ ਐ ਗੁੱਸਾ, ਨਾਲ ਤੂੰ ਗੁੱਸਾ ਨਾ ਕਰਿਆ ਕਰ, ਇਹ ਤੇਰੇ ਮਾਵਾਂ ਵਰਗੀ ਹੈਗੀ। ਜੇ ਸਮਝੇ ਤਾਂ ਸੱਸ ਵੀ ਮਾਂ ਹੀ ਹੁੰਦੀ ਆ, ਪਰ ਆਪਾਂ
ਚੱਲ ਮੇਰੀ ਗੱਲ ਸੁਣ।
ਭੈਣੇ ਮੈਂ ਤਾਂ ਬਥੇਰਾ ਸਮਝਦੀ ਆ, ਪਰ ਇਹਨੇ ਨਾ ਮੈਨੂੰ ਕਦੇ ਨਹੀਂ ਐ ਸਮਝਿਆ ਵੀ ਇਹ ਵੀ ਮੇਰੀ
ਸਮਝਦੇ ਨਹੀਂ ਹੈਗੇ।
ਨਹੀਂ ਮੇਰੀ ਗੱਲ ਸੁਣ ਲਾ, ਬਸ ਬਥੇਰਾ ਸਮਝਦੀ ਆਂ।
ਨੂੰਹ ਆ।
ਸਾਗ ਦੀ ਚੀਰਨੀ ਤੋੜ ਲਾ, ਕੁੜੀ ਨੇ ਸਾਗ ਖਾਣਾ ਆਥਣੇ ਹੈ, ਸਾਗ ਬਣਾ ਲਾ ਵਧੀਆ ਜਾ। ਤੇ ਅਸੀਂ ਇੱਥੇ ਦੇਖਦੀਆਂ, ਮੈਂ ਦੇਖਦੀ ਇੱਥੇ ਵਧੀਆ ਵਧੀਆ ਪਾਥੀਆਂ, ਤੈਨੂੰ ਤਾਂ ਨਹੀਂ ਦੀਂਦਾ ਕੁਛ।
ਜਾ ਭਾਬੀ, ਸਾਗ ਤੋੜ ਲੈ ਤੂੰ, ਮੈਂ ਪਾ ਦਿੰਨੀ ਆ ਪਾਥੀਆਂ ਦਾ ਬੱਠਲ।
ਆਹ ਦੇਖਾ ਸਾਗ ਖੜੇਗਾ ਇੱਥੇ, ਤੋੜ ਲਾ ਮੁੱਠੀ। ਆਹੋ ਨਹੀਂ ਮੈਂ ਕੀ ਕਰਾਂ, ਨਹੀਂ ਮੈਂ ਗਾਏ ਘਰ ਦੀ ਲੈ ਕੇ ਮੈਂ ਤਾਂ ਪਛਤਾਈ ਜਾਂਦੀ ਆਂ। ਹੈ ਚੱਜ ਦੀ ਲੈਤੀ ਹੁੰਦੀ, ਜਿਹਦੇ ਡੰਗਰ ਪਸ਼ੂ ਹੁੰਦਾ ਉਹਨੂੰ ਚੱਜ ਹੁੰਦਾ ਵੀ ਪਾਥੀ ਗੋਹਾ ਕਿਵੇਂ ਚੱਕੀਦਾ ਹੁੰਦਾ ਹੈ।
ਸਹੀ ਗੱਲ ਆ ਮਾਂ, ਤਾਂ ਹੀ
ਕਹਿੰਦਾ ਛੁੱਗਣ ਨੂੰ ਭੋਰੇ ਚੱਜ ਨਹੀਂ, ਕੀ ਕਰੇ ਅਗਲਾ ਹੈ। ਚੱਲ ਪੁੱਤ ਕੋਈ ਨਾ, ਮੈਂ ਤੇਰੀ ਤਾਈ ਨੂੰ ਆਖੂੰਗੀ, ਮੈਨੂੰ ਲੱਗਦਾ ਗਹਾਰਾ ਉਹਨਾਂ ਦਾ ਵੀ ਲਿਖਿਆ ਪਿਆ ਹੈਗਾ ਹੈਂ, ਉਹਨੂੰ ਘਰੋਂ ਲੈ ਆਵਾਂਗੇ, ਉਹਦੇ ਕੋਲ ਆਪਾਂ ਟੋਕਰਾ ਪਾਥੀਆਂ ਦਾ।
ਪਾਥੀਆਂ ਤੇ ਇਹਨਾਂ ਦੀਆਂ ਵੀ ਗਿੱਲੀਆਂ ਹੀ ਲੱਗਦੀਆਂ, ਫਿਰ ਆ ਜਾ ਚੱਲ ਘਰੋਂ ਹੀ ਲੈ ਲੈਨੇ ਆ।
ਗਿੱਲੀਆਂ ਨੇ, ਉਹਨਾਂ ਨੇ ਗਹਾਰਾ ਲਿਪ ਰੱਖਿਆ, ਘਰੋਂ ਲੈ ਆਵਾਂਗੇ ਬੱਠਲ ਪਾਥੀਆਂ ਦਾ।
ਚੱਲ ਆਇਆ ਹੋਰ ਕੀ।
ਕਿੱਥੇ ਤਪਾ ਮਾਰੀ ਨੀ ਮੈਂ ਮੇਰੇ ਪਿਓ ਦੀ ਰੰਨ ਨੇ।
ਸੱਚੀ ਭਾਈ, ਇਹ ਤਾਂ ਬਾਹਲਾ ਲਹੂ ਪੀਂਦੀ ਆ ਮਾਂ ਤੇਰਾ ਹੁਣ।
ਕਾਹਨੂੰ ਪੁੱਛਦੀ ਆ, ਇਹਨੂੰ ਘਰੇ ਆ ਜਾਂਦੇ ਮੇਰੇ ਪਿਓ ਦੀ ਰੰਨ ਨੂੰ, ਇਹਨੂੰ ਮੈਂ ਦਿੰਦੀ ਸਮਾਰ ਕੇ ਸੰਦੇਸ਼। ਇਹਦੇ ਜੁੱਤੇ ਜੇ ਨਾ ਕੁੱਟੇ ਨਾ ਤੇ ਮੈਨੂੰ ਵੀ ਕੀ ਜਾਣੀ।
ਰਹਿਣ ਦੇ, ਮੈਂ ਤਾਂ ਕਹਿੰਦੀ ਆ ਤੂੰ ਹੁਣ ਨਾ ਉਹਨੂੰ ਕੁਛ ਕਹੀਂ, ਫਿਰ ਐਂ ਕਹੂਗੀ, ਨਾਲੇ ਆਂਢੀ ਗੁਆਂਢੀ ਕਹਿਣਗੇ ਵੀ ਨਣਦ ਆਈ ਸੀ ਖਣੀ ਉਹੀ ਉਂਗਲਾਂ ਲਾ ਕੇ ਉਹਨੂੰ ਕਟਾਈ ਜਾਂਦੀ ਆ। ਮੇਰੇ ਮਗਰੋਂ ਚਾਹੇ ਤੇ ਗੁੱਤ ਫੜ ਕੇ ਨਾ ਵਿਹੜੇ 'ਚ ਕਢਾਈ ਸੀ।
ਕੋਈ ਨਾ, ਫਿਰ ਉਹ ਦਿਮਾਗ ਨੂੰ ਦੇਖੂਗੀ।
ਹੋਰ ਭਾਬੀ ਕਿਵੇਂ ਆ?
ਫੇਰ ਠੀਕ ਆ, ਤੂੰ ਇਧਰੋਂ ਕਿੱਧਰੋਂ ਆਇਆ?
ਉਧਰ ਪਹਿਲਾਂ ਤਾਈ ਮਿਲੀ ਸੀ, ਕਹਿੰਦੀ ਤੇਰੀ ਭਾਬੀ ਸਾਗ ਤੋੜਨ ਗਈ ਆ।
ਬੇ ਭਰਾਵਾ ਕੀ ਦੱਸਾਂ ਤੈਨੂੰ, ਸਾਗ ਮੈਂ ਉਧਰ ਤਾਏ ਕੇ ਤੋੜਦੀ ਸੀ, ਤਾਇਆ ਕਹਿੰਦਾ ਇਹ ਤਾਂ ਸਾਡੀ ਰੱਖੀ ਹੋਈ ਆ ਸਰੋਂ, ਕਹਿੰਦਾ ਸਾਡਾ ਤਾਂ ਪਹਿਲਾਂ ਹੀ ਇੰਨਾ ਨੁਕਸਾਨ ਕਰ ਗਈਆਂ।
ਭਾਬੀ ਸਾਗ ਦੇ ਕੀ ਘਾਟਾ, ਸਾਗ ਸਾਡੇ ਤੋੜ ਲਾ ਤੂੰ, ਚੱਲ ਮੈਂ ਤੜਾ ਦਿੰਦਾ ਤੈਨੂੰ, ਇੰਨਾ ਤਾਂ ਕਰ ਹੀ ਸਕਦਾ, ਤੇਰਾ ਦਿਓਰ ਆ ਮੈਂ।
ਚੱਲ ਵੇ ਲੈ, ਕਹਿੰਦਾ ਸਾਗ ਸਾਡਿਆਂ ਤੋੜਦਾ, ਕਿਵੇਂ ਠਰਕ ਭੋਰਦਾ ਗਾ ਨੀ ਆਏ।
ਆਹ ਦੇਖ ਭਾਬੀ, ਸਾਗ ਹੀ ਸਾਗ ਖੜਾ, ਬੋਲ ਕਿੰਨਾ ਮਰਜ਼ੀ ਲੈ ਜਾ ਤੂੰ, ਤੈਨੂੰ ਤੇਰੀ ਜਾਨ ਨੂੰ ਲੱਗੂਗਾ ਤੋੜਾ।
ਆ ਦੇ ਭਰਾਵਾ, ਤੁਹਾਡੇ ਸਾਗ ਨੂੰ ਤੈਨੂੰ ਮੁਬਾਰਕ ਆ, ਜੇ ਸਾਡੀ ਬੁੜੀ ਨੇ ਦੇਖ ਲਿਆ ਨਾ ਤੈਨੂੰ ਕੱਚੇ ਨੂੰ ਚੱਬ ਜਾਊ। ਤੈਨੂੰ ਪਤਾ ਤਾਂ ਹੈਗਾ ਵੀ ਲੋਕ ਤਾਂ ਊਈਂ ਨੀ ਮਾਨ, ਖੰਭਾਂ ਦੀ ਹੰਡਾਰਾਂ ਬਣਾ ਲੈਂਦੇ ਨੇ।
ਉਹ ਆਪਾਂ ਕਿਹੜਾ ਮਾਸੀ ਨੂੰ ਦੱਸਣਾ, ਮੈਂ ਤੋੜ ਕੇ ਤੈਨੂੰ ਦੇ ਦਿੰਦਾ।
ਭਰਾਵਾ ਮੈਨੂੰ ਨੀ ਲੋੜ ਹੈਗੀ ਤੇਰੇ ਸਾਗ ਦੀ, ਮੇਰੀ ਜਾਣ ਦੀ ਆ ਜੁੱਤੀ। ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਨਾ ਮੈਨੂੰ ਰਾਸਤੇ 'ਚ ਆਉਂਦੀ ਨੂੰ ਬੁਲਾਈ ਨਾ।
ਭਾਬੀ ਦੇਖ ਲੈ ਫਿਰ,
ਦੇਖ ਲੈ ਕੀ, ਦੇਖ ਲੈ ਕੀ, ਹਾਂ
ਸਾਗ ਬਥੇਰਾ ਸਾਡੇ, ਮੈਂ ਤੋੜ ਕੇ ਦੇ ਦੇਣਾ।
ਮੈਨੂੰ ਲੋੜ ਨੀ ਸਾਗ ਦੀ। ਹਾਂ
ਆਏ ਓਏ, ਇਹ ਤਾਂ ਹੋਊਗੀ ਹਿਸਾਬ ਚ।
ਹਾਏ ਕਿਰਨਾ, ਮਾਂ ਤਾਂ ਪਹਿਲਾਂ ਹੀ ਇੰਨੇ ਗੁੱਸੇ 'ਚ ਆ, ਹੁਣ ਉਹਨੇ ਐਂ ਕਹਿਣਾ ਵੀ ਹੱਥ ਲਮਕਾਉਂਦੀ ਆ ਗਈ, ਪਤਾ ਨਹੀਂ ਇਹਨੇ ਜਾਣ ਕੇ ਨਹੀਂ ਸਾਗ ਲਿਆ। ਉੱਤੋਂ ਹੋਰ ਸਿਆਪਾ ਉਹ ਮੁੰਡੇ ਦਾ ਗਲ ਪੈ ਗਿਆ ਹੈ। ਹੁਣ ਜੇ ਉਹਨੂੰ ਕਿਸੇ ਨੇ ਦੱਸਤਾ ਵੀ ਤੇਰੀ ਨੂੰਹ ਤਾਂ ਉਹਦੇ ਕੋਲੇ ਖੜੀ ਸੀ, ਫੇਰ ਕਹੂਗੀ ਵੀ ਆਂਢੀਆਂ ਗੁਆਂਢੀਆਂ ਦੇ ਮੁੰਡਿਆਂ ਕੋਲੇ ਤੂੰ ਖੜੀ ਗੱਲਾਂ ਮਾਰਦੀ ਸੀ। ਕੀ ਕਰਾਂ ਮੈਂ ਤਾਂ ਕਰਦੀ ਆ ਚੰਗਾ, ਅੱਗ ਲੱਗਣਾ ਹੋ ਜਾਂਦਾ ਮੇਰੇ ਤੋਂ ਸਿਆਪਾ ਮਾੜਾ, ਕਿਹਨੂੰ ਕਹਾਂ ਮੈਂ?
ਲੈ ਆਉਂਦੀ ਹੱਥ ਲਮਕਾਉਂਦੀ ਹੈ, ਘੰਟਾ ਹੋ ਗਿਆ ਮੈਂ ਡਿੱਕੀ ਜਾਂਦੀ ਹਾਂ, ਲੈ ਕੁੜੀ ਨੇ ਤਾਂ ਅੱਗ ਵੀ ਬਾਲ ਲਈ ਚੁੱਲ੍ਹੇ 'ਚ ਵੀ ਤਾਂ ਪਾਣੀ ਗਰਮ ਧਰਤਾ ਵੀ ਸਾਗ ਪਾ ਦਾਂਗੇ ਨਾਲ ਦੇ ਨਾਲ। ਉਹ ਆਉਂਦੀ ਹੱਥ ਲਮਕਾਉਂਦੀ, ਇਹਨੂੰ ਕਾਹਨੂੰ ਕੋਈ ਚੀਜ਼ ਮਿਲਦੀ ਹੈ ਮੇਰੇ ਪਿਓ ਦੀ ਰੰਨ ਨੂੰ, ਕਿਤੇ ਭੇਜ ਦੇ ਖਾਲੀ ਹੱਥ ਹੀ ਆਉਣਾ ਇਹਨੇ। ਹਾਂ ਆ ਗਈ ਮਹਾਰਾਣੀ, ਨਾ ਘੰਟਾ ਹੋ ਗਿਆ ਤੈਨੂੰ, ਸਾਗ ਕਿੱਥੇ ਰੱਖਿਆ ਈ?
ਮਾਂ ਸਾਗ ਤਾਂ ਤਾਏ ਕਹਿੰਦੇ ਤੋੜਨ ਨੀ ਦਿੱਤਾ, ਉਹ ਤਾਂ ਕਹਿੰਦੇ ਸਰੋਂ ਸਾਡੀ ਰੱਖੀ ਹੋਈ ਆ ਗਈ, ਕਹਿੰਦੇ ਪਹਿਲਾਂ ਹੀ ਕਹਿੰਦੇ ਪੱਠਿਆਂ ਵਾਲੀਆਂ ਨੇ ਸਾਡਾ ਇੰਨਾ ਨੁਕਸਾਨ ਕੀਤਾ ਪਿਆਗਾ।
ਨੀ ਮੈਂ ਮਰ ਜਾ, ਮੈਨੂੰ ਤਾਂ ਪਹਿਲਾਂ ਪਤਾ ਸੀ ਵੀ ਤੂੰ ਨੀ ਕਿਤੋਂ ਖੈਰ ਪਵਾ ਕੇ ਲਿਆਉਂਦੀ। ਮੈਂ ਤਾਂ ਪਹਿਲਾਂ ਹੀ ਆਖਿਆ ਸੀ ਪ੍ਰੀਤੋ ਨੂੰ ਵੀ ਚੱਲ ਆਪਾਂ ਹੀ ਦੋਨੇ ਮਾਵਾਂ ਧੀਆਂ ਤੋੜ ਲਿਆਉਣੀਆਂ, ਜੇ ਤੂੰ ਪਾਥੀਆਂ ਦਾ ਬੱਠਲ ਲੈ ਕੇ ਘਰੇ ਆ ਜਾਂਦੀ ਤਾਂ ਮੈਂ ਸਾਗ ਤੋੜ ਲਿਆਉਂਦੀ ਮੁੱਠੀ।
ਹੁਣ ਤੋੜ ਲਿਆ, ਹੁਣ ਕਿਹੜਾ ਇੱਥੇ ਸ਼ਾਮਾਂ ਪੈ ਗਈਆਂ, ਬਥੇਰਾ ਟਾਈਮ ਪਿਆਗਾ, ਰਿੰਨ ਲਾਂਗੇ ਕੋਈ ਨਾ, ਮੈਂ ਬਥੇਰਾ ਰਿੰਨ ਦੂੰਗੀ, ਲੈ ਆ ਤੋੜ ਕੇ।
ਮੈਂ ਤਾਂ ਲੈ ਕੇ ਆ ਜੂੰਗੀ ਹੈ, ਜੇ ਮੇਰੇ ਗੋਡੇ ਨਾ ਦੁਖਦੇ ਹੁੰਦੇ ਤੈਨੂੰ ਕਾਹਨੂੰ ਕਹਿੰਦੀ ਮੈਂ ਗਏ ਘਰ ਦੀ ਨੂੰ ਹੈ। ਤੈਨੂੰ ਸ਼ਰਮ ਸ਼ਰਮ ਭੋਰਾ ਨਹੀਂ ਹੈਗੀ ਵੀ ਜਵਾਕ ਨੇ ਆ ਕੇ ਸਾਗ ਮੰਗਿਆ ਸੀ ਵੀ ਉਹ ਕੀ ਆਖੂਗੀ ਹੁਣ।
ਮਾਂ ਮੇਰੀ ਗੱਲ ਸੁਣ ਲੈ, ਗੋਡੇ ਤਾਂ ਤੇਰੇ ਦੁਖਦੇ ਨੇ, ਜਦੋਂ ਤੂੰ ਐਂ ਬੋਲਦੀ ਆਂ, ਤੇਰੀ ਜੀਭ ਨਹੀਂ ਦੁਖਦੀ ਹੈਗੀ?
ਨਹੀਂ ਮੈਂ ਤੈਨੂੰ ਦੱਸਦੀ ਗੱਲ, ਤੂੰ ਨਿਚਲੀ ਬਹਿ ਜਾ ਕਰ ਹੈ। ਨਹੀਂ ਉਹ ਮੈਂ ਮਰ ਜਾ, ਸੱਸ ਮੂਹਰੇ ਹੱਥ ਚੱਕਦੀ ਆ, ਨਹੀਂ ਸੱਸ ਮੂਹਰੇ ਹੱਥ ਚੱਕਦੀ ਆ ਤੂੰ ਸੱਸ ਮੂਹਰੇ ਹੱਥ ਚੱਕਦੀ ਆ ਮੇਰੇ ਪਿਓ ਦੇ ਰੰਨੇ ਰੰਨੇ ਮੇਰੇ ਦੀਏ।
ਨਾ ਮੈਂ ਤਾਂ ਚੱਲੀ, ਮੈਂ ਤਾਂ ਜਾਂਦੀ, ਮੈਂ ਤਾਂ ਆਪਣੇ ਪੇਕਿਆਂ ਨੂੰ ਜਾਂਦੀ ਹਾਂ, ਮੈਂ ਨਹੀਂ ਮੁੜ ਕੇ ਆਉਂਦੀ। ਕਰ ਲੈ ਜਿਹੜਾ ਕੁਛ ਕਰਦੀ ਆ।
ਤੂੰ ਤੂੰ ਜਾ, ਤੂੰ ਪੇਕੀ ਜਾ, ਕੋਈ ਨਾ ਖੜ ਜਾ, ਤੈਨੂੰ ਮੈਂ ਦਿੰਦੀ ਆ ਪਤਾ।
ਹਾਂ
ਤੂੰ ਲੀ ਪਾਰ ਕਰ ਦੇ।
ਕਰ ਦੇ ਲਈ, ਪਰ ਮੈਂ ਤੈਨੂੰ ਮੰਨੂ ਜੀ ਵੀ ਤੂੰ ਪਿਓ ਦੀ ਧੀ ਹੈਗੀ ਆ। ਆ ਜਾ ਨਾ, ਆ ਕਿੱਧਰ ਚੱਕਿਆ, ਆ ਕਿੱਧਰ ਚੱਕਿਆ, ਆ ਕਿੱਧਰ ਚੱਕਿਆ?
ਕੀ ਹੋ ਗਿਆ ਮਾਂ? ਓਹੋ, ਮੇਰੀ ਗੱਲ ਤਾਂ ਸੁਣ ਲਓ, ਤੁਹਾਨੂੰ ਹੋ ਕੀ ਗਿਆ ਮਾਵਾਂ ਧੀਆਂ ਨੂੰ?
ਕੀ ਕਰੀ ਜਾਂਦੀ ਹੋ?
ਨੀ ਝੋਲਾ ਫੜੇ ਤੂੰ, ਚਲੋ ਹਾਂ ਹਾਂ ਝੋਲਾ ਫੜ।
ਹੋਇਆ ਕੀ ਆ? ਛੱਡ ਛੱਡ, ਤੈਨੂੰ ਹੋਇਆ?
ਭਾਬੀ, ਫੇਰ ਕੀ ਹੋ ਗਿਆ ਜੇ ਮਾਂ ਨੇ ਤੈਨੂੰ ਕੁਝ ਕਹਿ ਵੀ ਦਿੱਤਾ? ਤੇਰੀ ਮਾਂ ਦਾ ਸਮਾਨ ਆ।
ਭੈਣੇ ਤੂੰ ਤਾਂ ਚੁੱਪ ਹੀ ਕਰ ਜਾ, ਜੇ ਤੇ ਚੰਗੀ ਲੈਣੀ ਨਾ ਤੇਰੀ ਤਾਂ ਮਾੜੀ ਵੀ ਨਾ ਗੱਲ ਕਿਹਾ ਕਰੇ।
ਆ ਦੇਖ ਲੈ ਮਾਂ।
ਚੁੱਪ ਕਰੋ, ਚੁੱਪ ਕਰੋ।
ਹਾਂ
ਕੀ ਹੋਇਆ ਪੁੱਤ, ਦੱਸ ਗੱਲ।
ਬਾਪੂ ਕੁਛ ਨਹੀਂ ਹੋਇਆ, ਉਹ ਉਧਰ ਤਾਏ ਕੇ ਮੈਨੂੰ ਨਾ ਸਾਗ ਦੇਣ ਭੇਜਤਾ, ਕਹਿੰਦੀ ਵੀ ਸਾਗ ਤੋੜ ਕੇ ਲੈ ਕੇ ਆਵਾਂ।
ਲੈ ਮਾਂ ਮੈਨੂੰ ਫੜਾ ਦੇ ਹਾਏ ਹਾਏ,
ਕਹਿੰਦੀ ਮੈਂ ਸਾਗ ਲੈਣ ਚਲੀ ਗਈ, ਬਾਪੂ ਉਹਨੇ ਤਾਏ ਨੇ ਮੈਨੂੰ ਜਵਾਬ ਦਿੱਤਾ, ਕਹਿੰਦਾ ਭਾਈ ਸਾਗ ਨਹੀਂ ਤੋੜਨਾ ਹੈਗਾ ਤੇ ਸਾਡੀ ਸਰੋਂ ਰੱਖੀ ਹੋਈ ਆ।
ਜਰਾ
ਜਦ ਵੀ ਦੇਖਦੀ ਜਦੀ ਮੇਰੀ ਮਾਂ ਨੂੰ ਫੜ ਲੈਂਦੀ ਹੈ, ਜਦੀ ਮੇਰੇ ਪਿਓ ਨੂੰ ਫੜ ਲੈਂਦੀ ਹੈਗੀ, ਵੀ ਇੰਨਾ ਥੋੜੀ ਹੁੰਦਾ ਗਾ, ਕਿੰਨਾ ਕੁ
ਪੂਰਾ ਫੜਾ ਦੇ ਬਾਪੂ ਮੈਨੂੰ।
ਉਹ ਤੂੰ ਹੰਕਾਰ ਛੱਡ ਦੇ, ਛੱਡ ਦੇ, ਢਾਇਆ ਕਰ ਲਾ ਹੰਕਾਰ
ਅਗਲਾ ਬਰਦਾਸ਼ਤ ਕਰੀ ਜਾਊਗੀ।
ਬੇ ਮੈਂ ਹੰਕਾਰ ਕਾਹਦਾ ਕਰਦੀ ਆ, ਮੈਨੂੰ ਤਾਂ ਮਾਰਨ ਪੈ ਗਈ ਸੀ ਹੁਣ ਮਾਰਨ।
ਨੂੰ। ਆਹਾ,
ਬਾਪੂ
ਮਾਂ ਤਾਂ ਸੋਟੀ ਮਾਰਦੀ ਸੀ ਇਹ।
ਮਾਰਨ ਪੈ ਗਈ ਸੀ, ਡਾਂਗ ਤਾਂ ਤੂੰ ਮਾਰੀ ਜਾਂਦੀ ਆ ਮੇਰੇ ਸਾਹਮਣੇ।
ਬੇ ਮੈਂ ਡਾਂਗੜੀ ਮਾਰਦੀ ਸੀ, ਮੈਂ ਤਾਂ ਐਂ ਕਹੀ ਸੀ ਵੀ ਇੱਥੋਂ ਲਕੀਰ ਪਾਰ ਕਰਕੇ ਦਿਖਾ।
ਨਾ ਤੂੰ ਤਾਂ ਪੜ੍ਹੀ ਲਿਖੀ ਆ ਕੁੜੀਏ, ਤੂੰ ਤਾਂ ਸਮਝ ਲਾ।
ਬਾਪੂ ਪੜ੍ਹੀ ਲਿਖੀ ਨੂੰ ਹੁਣ ਉਹਨੂੰ ਮੈਂ ਸਿਰ ਤੇ ਬਿਠਾ ਲਾਂ, ਇਹਦਾ ਆਪਦਾ ਫਰਜ਼ ਨਹੀਂ ਬਣਦਾ ਵੀ ਮੇਰੇ ਤੋਂ ਵੱਡੀ ਹੈ? ਜੇ ਚਾਰ ਉਹਨੇ ਸੁਣਾ ਵੀ ਦਿੱਤੀਆਂ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?
ਉਹ ਬਥੇਰਾ ਕੰਮ ਕਰਦੀ ਆ, ਸਾਰਾ ਦਿਨ ਕੰਮ ਕਰਦੀ ਤਾਂ ਰਹਿੰਦੀ ਏ।
ਇਹ ਬਾਪੂ ਨੂੰ ਬੜਾ ਹੇਜ ਆਉਂਦਾ, ਕਹਿੰਦੇ ਇਹਨੂੰ ਅੱਡ ਘਰ ਲੈ ਕੇ ਦੇ ਦੇ, ਮੈਂ ਬਾਹਰ ਹੀ ਕੱਢ ਦਿੰਦੇ।
ਚੱਲ ਤੂੰ ਆ ਜਾ, ਤੂੰ ਚੱਲ ਅੰਦਰ ਚੱਲ।
ਚੱਲ।
ਬਾਪੂ, ਮੈਂ ਤੇਰੇ ਮੂੰਹ ਨੂੰ ਬਸ ਰਹਿ ਪਈ ਆਂ, ਨਹੀਂ ਮੈਂ ਰਹਿਣਾ ਨਹੀਂ ਸੀਗਾ।
ਚੱਲ ਚੱਲ ਇਹਨੂੰ ਮੈਂ ਕਰਦਾ ਹਿਸਾਬ ਤੇ।
ਮੈਂ ਤਾਂ ਨਹੀਂ ਮਾਰਿਆ ਇਹਦੇ, ਮੈਂ ਕਿਹਾ ਮੁੰਡੇ ਦਾ ਘਰ ਪੱਟਿਆ ਜਾਊਗਾ, ਨਹੀਂ ਇਹ ਤਾਂ ਮੇਰੇ ਦੋ ਖੁੰਡੀਆਂ ਦੀ ਮਾਰ ਹੈ।
ਚੱਲ ਮਾਂ ਮੇਰੀ
ਤੂੰ ਘਰ ਪੱਟੇਗੀ, ਪੱਟੇਗੀ ਘਰ, ਤੂੰ ਪੱਟੇ ਬਿਨਾਂ ਰਹਿੰਦੀ ਨਹੀਂ।
ਮੈਂ ਮਰਨਿਆ, ਇੰਨੇ ਸਾਲ ਹੋ ਗਏ ਮੈਨੂੰ ਆਈ ਨੂੰ, ਮੈਂ ਕਦੇ ਆਪਦੀ ਸੱਸ ਦੇ ਮੂਹਰੇ ਨਹੀਂ ਸੀ ਬੋਲੀ, ਮੈਂ ਬੋਲਣ ਦਿੰਦੀ ਨਹੀਂ ਇਹਨੂੰ ਬਸ।
ਨਾ ਬਾਪੂ, ਤੂੰ ਵੀ ਉਹਦੀ ਹਿਮਾਇਤ ਕਰਾਉਣ ਲੱਗ ਜਾਂਦਾ, ਉਹਨੂੰ ਆਈ ਕਿਉਂ ਨਹੀਂ ਸਮਝਦਾ ਭਾਈ ਤੂੰ ਇਸ ਘਰ ਦੀ ਨੂੰਹ ਧੀ ਹੈ, ਜੇ ਤੈਨੂੰ ਅਸੀਂ ਵੱਡੇ ਆ, ਜੇ ਘਰ 'ਚ ਕਿਸੇ ਨੇ ਕਿਹਾ ਹੁੰਦਾ ਤਾਂ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਚਾਰੇ ਪੈਰ ਚੱਕ ਕੇ ਪੈਂਦੀ ਆ ਉਹ।
ਤੂੰ ਤਾਂ ਪੁੱਤਾ ਕੱਲ ਆਈ।
ਜੇ ਮੈਂ ਕੱਲ ਆਈ ਆ, ਮੈਨੂੰ ਆਪਦੀ ਮਾਂ ਦੇ ਲੱਛਣ ਦੀਂਦੇ ਨਹੀਂ ਹੈਗੇ ਵੀ ਮੇਰੀ ਮਾਂ ਗਲਤ ਕਰਦੀ ਆ ਸਹੀ ਕਰਦੀ ਆ।
ਹਾਂ, ਉਹ ਲੜਦੀ ਰਹਿੰਦੀ ਆ 24 ਘੰਟੇ, ਉਹਦੇ ਨਾਲ ਲੜਦੀ ਰਹਿੰਦੀ ਆ 24 ਘੰਟੇ।
ਬੇ ਤੈਨੂੰ ਨਹੀਂ ਪਤਾ, ਤੂੰ ਤਾਂ ਰੋਟੀ ਖਾ ਕੇ ਚਾਹ ਪੀ ਕੇ ਬਾਹਰ ਨਿਕਲ ਜਾਂਦਾ, ਤੈਨੂੰ ਨਹੀਂ ਪਤਾ ਮੈਂ ਕਿਵੇਂ ਬਣਵਾਉਣੀ ਐ, ਕਿਵੇਂ ਬਣਵਾਉਣੀ, ਕਹਿ ਕਹਿ ਕੇ ਰੋਟੀ ਟੱਕੋ ਤੋਂ।
ਇਹਨੂੰ ਬੁੜੀਆਂ ਦੇ ਕੰਮਾਂ ਦਾ ਕੀ ਪਤਾ, ਇਹਨੂੰ ਕੀ ਪਤਾ? ਜੇ ਤੂੰ ਘਰੇ ਬੈਠੇ ਸਾਰਾ ਦਿਨ ਹਨਾ, ਫੇਰ ਤੈਨੂੰ ਪਤਾ ਲੱਗੇ ਵੀ ਖੋਟ ਕਿਹਦੇ ਚ ਆ।
ਨਾ ਭਾਈ, ਤੇਰੀ ਸੱਸ ਨਹੀਂ ਲੜਦੀ ਤੈਨੂੰ? ਲੜਦੀ ਨਹੀਂ?
ਨਹੀਂ ਲੜਦੀ, ਨਹੀਂ ਲੜਦੀ ਸੱਸ ਇਹਦੀ ਇਹਨੂੰ, ਨਹੀਂ ਲੜਦੀ, ਇਹਨੂੰ ਪੁੱਛਣ ਲੱਗ ਜਾਂਦਾ ਤੂੰ।
ਚਲ ਮਾਂ, ਮੈਂ ਦੁੱਧ ਧਰ ਕੇ ਆਈ ਆ, ਮੈਂ ਗੈਸ ਬੰਦ ਕਰਿਆ, ਮੈਂ ਇਹਨਾਂ ਦਾ ਤਾਂ ਹੀ ਕੰਜਰ ਕਲੇਸ਼ ਸੀ, ਸਾਰੇ ਟੱਬਰ ਦਾ ਮੁੱਕਦਾ ਹੈਗਾ।
ਦੇਖ ਲੈ। ਹਾਂ
ਉਹ ਤੂੰ ਸਿਆਣੀ ਬਣ ਜਾ।
ਵੇ ਮੈਂ ਤਾਂ ਸਿਆਣੀ ਐ, ਜਦੋਂ ਦੀ ਕੁੜੀ ਆਈ ਆ ਉਦੋਂ ਦੇ ਹਥਿਆਰ ਸੱਟਦੇ ਨੇ, ਭਾਂਡੇ ਨਹੀਂ ਮਾਰਦੀ, ਵੋਕਰ ਨਹੀਂ ਮਾਰਦੀ, ਵੀ ਆਪੇ ਕੁੜੀ ਕਰੂਗੀ।
ਉਹ ਤੂੰ ਪਿਆਰ ਨਾਲ ਕਹਿ ਦੇ, ਉਹੀ ਗੱਲ, ਪਿਆਰ ਸਤਿਕਾਰ ਨਾਲ ਕਹਿ ਦਿਆ ਕਰ।
ਹਾਂ ਵੇ ਪਿਆਰ ਸਤਿਕਾਰ ਏਦੂ ਵੱਧ ਮੇਥੋਂ ਹੁੰਦਾ ਨਹੀਂ, ਜਿਹੀ ਦੀ ਮੇਰੀ ਬਾਜ ਆ ਬਸ ਫਿਰ।
ਉਹ ਜੇ ਰੁੱਸ ਕੇ ਬਾਕੀ ਫਿਰ ਨਹੀਂ ਕਰੇਗੀ, ਫਿਰ ਦੱਸ ਔਖੀ ਹੋ ਜਾਏਗੀ ਜਮਾ।
ਆਏ ਕਿਆ ਬਾਬੂ, ਪੈਰ ਪੱਟ ਕੇ ਦਿਖਾ ਦੇ, ਮੈਂ ਲੋਕਾਂ ਦੇ ਸੱਸਾਂ ਵਰਗੀ ਨਹੀਂ ਹੈਗੀ, ਨਾਲੇ ਕਹੂੰਗੀ ਤਾਂ ਨਾਲੇ ਨਿਕਲ ਕੇ ਦਿਖਾਵੇ ਬਾਹਰ ਫਿਰ।
ਅੱਛਾ,
ਹਾਂ ਰੋਬ ਹੈ ਤੇ ਰੋਬ ਰੱਖੂੰਗੀ।
ਉਹ ਰੋਬ ਇੰਨਾ ਵੀ ਨਹੀਂ ਚੰਗਾ ਹੁੰਦਾ।
ਆਹੋ।
ਤੇ ਉਹ ਕਿੱਥੇ ਆ ਮਲੰਗ?
ਉਹ ਮਲੰਗ ਜੇ ਘਰੇ ਹੋਵੇ ਹੈਂ, ਫੇਰ ਇਹਦੀ ਲੂਤਰੋਂ ਬੰਦ ਕਰਾ ਦੇ ਜਦੋਂ।
ਆਹੋ, ਉਹਦੇ ਨਾਲ ਹੀ ਉਂਗਲਾਂ ਹੁਣ ਫੇਰ ਪਵਾ ਦੀ ਕਲੇਸ਼।
ਮੈਂ ਨਹੀਂ ਕਹਿੰਦੀ ਮੈਂ ਉਹਨੂੰ, ਤੂੰ ਉਹਨੂੰ ਜਿਹੜਾ ਉਹ ਚੱਕ ਕੇ ਬੈਗ ਲੈ ਕੇ ਗਈ ਸੀ ਨਾ, ਉਹ ਤੋਂ ਕੱਪੜੇ ਕੁੱਪੜੇ ਜਿਹੇ ਕੱਢ ਕੇ ਪਰਾਂ ਫੂਕ ਦੇ, ਚੱਕ ਲੈਂਦੀ ਬੈਗ, ਪਹਿਲੇ ਤਿਆਰ ਰੱਖਦੀ ਉਹ ਤਾਂ ਨਾਲ ਦੀ ਨਾਲ।
ਓਏ ਹੋਰ ਕਰੂਗੀ, ਜਦੋਂ ਲੜਨਾ ਉਦੋਂ ਹਟਦੀ ਨਹੀਂ ਗੀ, ਸਾਰਾ ਦਿਨ ਲੜਦੀ ਰਹਿੰਦੀ ਆ।
ਹਾਂ ਪਹਿਲਾਂ ਤੈਨੂੰ ਆਏ ਪਤਾ ਵੀ ਕੁੜੀ ਕਾਹਤੋਂ ਆ ਰਹੀ ਲੜ ਕੇ ਹੈ ਬਹਿ ਜਾਣਾ, ਤੈਨੂੰ ਉਹ ਇਹਦਾ ਫਿਕਰ ਰਹਿੰਦਾ, ਆਪਦੀ ਧੀ ਦਾ ਤੈਨੂੰ ਫਿਕਰ ਨਹੀਂ। ਜੇ ਇਹਨੂੰ ਪਤਾ ਲੱਗ ਗਿਆ ਵੀ ਕੁੜੀ ਲੜ ਕੇ ਆ ਰਹੀ ਹੈ, ਇਹ ਤਾਂ ਗੱਲਾਂ ਨੇ ਲੱਲਾ ਬਣਾ ਦੂਗੀ, ਸਾਰੇ ਪਿੰਡ ਚ ਗਾ ਦੂ।
ਉਹ ਮੈਨੂੰ ਉਹ ਇਹ ਗੱਲ ਦਾ ਤਾਂ ਮੈਨੂੰ ਵੀ ਪਤਾ ਵੀ ਲੜ ਕੇ ਆਈ ਆ, ਮੈਂ ਤਾਂ ਐ ਸੀ, ਮੈਂ ਕਿਹਾ ਕੋਈ ਨੀ ਗੱਲ ਬਹਿ ਕੇ ਕਰਾਂਗੇ ਆਪਾਂ ਵੀ।
ਫਿਰ ਤੂੰ ਉਹਦੇ ਸਾਹਮਣੇ ਕਿਉਂ ਕਹੀ ਜਾਂਦਾ ਤੇਰੀ ਸੱਸ ਲੜਦੀ ਨੀ ਤੇਰੇ ਨਾਲ, ਲੜਦੀ ਨਹੀਂ? ਬੇ ਬਹਿ ਜਾਣਾ ਝੁੱਡੂਗਾ, ਤੈਨੂੰ ਆਏ ਨਹੀਂ ਪਤਾ ਲੱਗਦਾ ਵੀ ਧੀ ਦੀ ਗੱਲ ਨਹੀਂ ਬਗਾਨੀ ਧੀ ਦੇ ਮੂਹਰੇ ਕਰੀਦੀ ਹੁੰਦੀ।
ਚੱਲ ਚੰਗਾ, ਮੈਂ ਕੱਖ ਪਾ ਦਾਂ, ਤੂੰ ਤਾਂ ਸਾਰਾ ਦਿਨ ਜੀਭ ਚੱਲਦੀ ਨਹੀਂ, ਚੱਲਦੀ ਚੱਲਦੀ ਨਹੀਂ ਚੱਲਦੀ।
ਹਾਂ ਪਾ ਦੇ ਕੱਖ। ਚੱਲਦੀ ਚੱਲਦੀ ਕਿਤੇ ਸਾਰੇ ਟੱਬਰ ਨੇ ਮੈਨੂੰ ਤਾਂ ਤਪਾ ਰੱਖਿਆ ਹੈ। ਆਏ ਬਹਿ ਜਾਣਾ ਜਿੱਦਾਂ ਦੀ ਇਹਦੇ ਨਾਲ ਵਿਆਹੀ ਆ, ਇਹ ਸਾਰਾ ਦਿਨ ਬਾਹਰੋਂ ਨੀ ਕੌਲਾ ਛੱਡਦਾ।